ਠੀਕ ਹੈ ਮੈਡਮ। ਆਹ ਮੈਂ ਕਿਹਾ ਮਾੜੀ ਜਿਹੀ ਮਿਣਤੀ ਕਰੀ, 4 ਫੁੱਟ ਦਾ ਹੀ ਇਹ। ਬਾਕੀ ਅੱਜ ਮੈਂ ਗਿਆ ਹੋਇਆ ਤਾਂ ਸਰਪੰਚੀ ਦੇ ਪੇਪਰਾਂ ਬਾਰੇ ਪਤਾ ਕਰਨ ਕਿ ਇੱਕ ਮੇਰੇ ਪਰ ਕੇਸ ਚੱਲਦਾ ਤੇ ਇੱਕ ਕੋਠੀ, ਇੱਕ ਮਕਾਨ, ਇੱਕ ਘਰ। ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਜਿਹੜਾ ਕੋਠੀ ਸ਼ਬਦ ਹੈ ਨਾ, ਇੱਕ ਬੰਦੇ ਨੇ ਮੈਨੂੰ ਗੱਲਾਂ ਬਾਤਾਂ ਦੱਸੀਆਂ, ਅੱਜ ਇਸ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਕਹਿੰਦਾ ਜਿਹੜਾ ਕੋਠੀ ਸ਼ਬਦ ਹੈ ਨਾ, ਤੁਸੀਂ ਐਂਡ ਤੱਕ ਦੇਖੋ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਆਪਾਂ ਤੁਹਾਨੂੰ ਸਾਰਾ ਮਕਾਨ ਬਣਦਾ ਵੀ ਦਿਖਾਵਾਂਗੇ। ਆਪਣੇ ਖਰੜ ਵਾਲੇ ਮਕਾਨ ਚੋਂ ਨਿਕਲ ਗਏ ਹਾਂ ਹੁਣ ਤੇ ਇੱਥੋਂ ਹੁਣ ਅਸੀਂ ਟਾਈਮ ਨੋਟ ਕਰਨਾ ਵੀ ਪੂਰੇ ਕਿੰਨੇ ਮਿੰਟ ਲੱਗਦੇ ਆ। ਪੂਰੇ 7:08 ਮਿੰਟ ਹੋ ਚੁੱਕੇ ਆ। ਦਿਖਾਵਾਂ ਤੁਹਾਨੂੰ, ਆਹ ਦੇਖੋ 7:08 ਮਿੰਟ ਹੋ ਚੁੱਕੇ ਆ ਤੇ ਗੱਡੀ ਹੁਣ ਅਸੀਂ ਹਾਈਵੇ ਚੋਂ ਪਾ ਲਈ ਆਪਣੇ ਫਲੈਟ ਚੋਂ ਕੱਢ ਕੇ ਇੱਧਰ ਨਾ, ਫਲੈਟ ਚੋਂ ਨਹੀਂ, ਆਪਣੇ ਮਕਾਨ ਚੋਂ, ਘਰ ਚੋਂ। ਵੈਸੇ ਫਲੈਟ ਹੈ। ਲੈ ਬਈ ਚੱਲ ਪਏ, ਦੇਖਦੇ ਹਾਂ ਕਿੰਨੇ ਮਿੰਟ ਲੱਗਦੇ ਇੱਥੋਂ ਆਪਣੇ ਘਰ ਤੱਕ ਪਹੁੰਚਣ ਤੱਕ। ਲਓ ਜੀ, ਸਾਨੂੰ ਪੂਰੇ 25 ਮਿੰਟ ਹੋ ਚੱਲੇ ਰੋਪੜ ਪੁੱਜ। ਰੋਪੜ ਅਸੀਂ ਪੁੱਜ ਗਿਆ, ਰੋਪੜ ਦੇ ਬਾਹਰੇ ਬਾਹਰੇ ਹਾਈਵੇ ਉੱਤੇ ਪੁੱਜੇ, 25 ਮਿੰਟ ਹੋ ਗਏ ਸਾਨੂੰ। 32 ਹੋ ਗਏ, 33, 3, 8, 25। ਹੁਣ ਇੱਥੋਂ ਘਰ ਤੱਕ ਸਾਨੂੰ 7-8 ਮਿੰਟ ਹੋਰ ਲੱਗਣੇ ਆ। ਇੱਕ ਥੋੜੀ ਦੋ ਜਗ੍ਹਾ ਟ੍ਰੈਫਿਕ ਜਾਮ ਆਈ ਹੈ। ਮੈਂ ਪਹਿਲੇ ਵੀ ਕਦੇ ਟਾਈਮ ਨੋਟ ਕੀਤਾ, 30 ਤੋਂ 25 ਤੋਂ 35 ਦੇ ਵਿੱਚ ਵਿੱਚ ਪਹੁੰਚ ਜਾਂਦੇ ਸੀ, 25 ਔਰ 35 ਦੇ ਵਿੱਚ ਵਿੱਚ ਪਹੁੰਚ ਜਾਂਦੇ ਆ। ਕਿ ਕਦੇ 30 ਮਿੰਟ ਵੀ ਲੱਗ ਜਾਂਦੇ ਆ, ਕਦੇ 35 ਵੀ ਹੋ ਜਾਂਦੇ ਆ, ਕਦੇ ਕਦੇ 38 ਮਿੰਟ ਵੀ ਹੋ ਜਾਂਦਾ। ਕਿ ਟ੍ਰੈਫਿਕ ਉੱਪਰ ਆ, ਜੇ ਟ੍ਰੈਫਿਕ ਜਾਮ ਮਿਲ ਗਈ ਥੋੜਾ ਟਾਈਮ ਵੱਧਾ ਲੱਗ ਜਾਂਦਾ। ਜਿਹੜੀ ਮੈਂ ਐਵਰੇਜ ਕੱਢੀ ਹੋਈ ਹੈ ਉਹ 25 ਤੋਂ 35 ਮਿੰਟ। ਜਦੋਂ ਹੁਣ ਹੌਲੀ ਨਾ ਸਕੂਲਾਂ ਵਾਲੇ ਸਕੂਲ ਖੁੱਲਣ ਸ਼ੁਰੂ ਹੋ ਜਾਣੇ, ਸਕੂਲਾਂ ਵਾਲੀ ਵੈਨਾਂ ਬਹੁਤ ਹੁੰਦੀਆਂ ਨਾ, ਫਿਰ ਜਦੋਂ ਸਾਹਮਣੇ ਆ ਕੇ ਤਿੰਨ ਚਾਰ ਇਕੱਠੀਆਂ ਆਈਆਂ, ਇਹ ਕਿਤੇ ਖੜ ਗਈਆਂ ਬਈ ਇਹਨਾਂ ਟਾਈਮ ਖਰਾਬ ਕਰ ਦੇਣਾ ਫਿਰ। ਲੈ ਵੀ 33 ਹੋ ਗਏ, ਹੁਣ ਇੱਥੇ ਤੋਂ ਘਰ ਤੱਕ ਦੇ ਦੇ ਕਿੰਨਾ ਟਾਈਮ ਲੱਗਦਾ। ਲਓ ਜੀ, ਹੁਣ ਸਾਨੂੰ ਇਹ ਸਾਈਡ ਨਹੀਂ ਦੇ ਰਹੇ ਹੈਗੇ, ਟਾਈਮ ਇਦਾਂ ਖਰਾਬ ਹੁੰਦਾ ਫਿਰ। ਜੇ ਰੋਡ ਐਨ ਪੂਰਾ ਕਲੀਨ ਹੋਵੇ ਤਾਂ ਪੂਰੇ 25 ਕੁ ਮਿੰਟ ਲੱਗਣੇ ਸਾਨੂੰ। ਕਰ ਲਾ ਉੱਧਰ ਨੂੰ ਕਰ ਲਾ ਯਾਰ, ਹੈ ਇੱਧਰ ਨੂੰ ਕਰਦਾ ਹੋਰ ਵੈਨ।
ਜੀ ਕੱਢ ਵੀ।
ਹਾਂ, ਹੁਣ ਅੱਗੇ ਦੇਖੋ ਆ ਫੇਰ ਭੀੜ ਲੱਗੀ ਵੀ ਪੂਰੀ। 7:41 ਮਿੰਟ ਹੋ ਗਏ ਤੇ ਸਾਨੂੰ ਪੂਰੇ 32 ਮਿੰਟ ਲੱਗੇ ਇੱਥੇ ਪਹੁੰਚਣ ਤੱਕ। ਉਹ ਵੀ ਇੱਕ ਦੋ ਜਗ੍ਹਾ ਟ੍ਰੈਫਿਕ ਜਾਮ ਰਹੀ ਤਾਂ ਕਰਕੇ। ਤੇ ਘਰ ਪਹੁੰਚਣ ਤੱਕ 1 ਮਿੰਟ ਹੋਏ ਜਾਣਾ, 33 ਮਿੰਟ ਲੱਗ ਜੂ ਘਰ ਪਹੁੰਚਣ ਤੱਕ। ਜਿੱਦਾਂ ਹੁਣ ਗਏ ਆ ਗਈ, ਇਹਨੇ ਟਾਈਮ ਖਾ ਲੈਣਾ ਥੋੜਾ ਜਿਹਾ। 30 ਤੋਂ 35 ਦੇ ਵਿੱਚ ਜਿੱਦਾਂ ਮੈਂ ਗਿਆ, ਇੰਨਾ ਮਿੰਟ ਲੱਗਦਾ ਸਾਨੂੰ ਉੱਥੇ ਆਪਣੇ ਫਲੈਟ ਤੋਂ ਤੱਕ ਪਹੁੰਚਣ ਤੱਕ ਟਾਈਮ, ਜਿਹੜਾ ਟਾਈਮ ਨੋਟ ਕੀਤਾ। ਪ੍ਰਧਾਨ ਬਾਈ ਆ ਰਹੇ ਨੇ।
ਲੈ 41 ਹੋ ਗਏ, 33 ਮਿੰਟ ਲੱਗੇ ਜੀ ਪੂਰੇ। आओ जी दिलशान जी, लागे ड्यूटी पर। पानी लगा रहा है। आज सूरज धूपा बहुत पड़नी, आज गर्मी बहुत है, कल मौसम अच्छा था। चलो आपको चाय पिलाते हैं पहले। ਉਹ ਭਾਈ ਕੇ ਅੱਜ ਮਿਸਤਰੀ?
ਨਾ ਨਾ, ਆ ਗਏ ਬਸ।
ਮਿਸਤਰੀ ਤੈਂ ਸਭ ਤੋਂ ਪਹਿਲਾਂ ਆਏਗਾ ਨਾ ਲੇਬਰ ਤੇ, ਤਾਂ ਕੰਟਰੋਲ ਹੁੰਦਾ। ਲੇਬਰ ਪਹਿਲਾਂ ਆ ਜਾਂਦੀ ਹੈ, ਤੂੰ ਬਾਅਦ ਚ ਆਉਂਦਾ ਫਿਰ ਅਫਸਰਾਂ ਵਾਂਗ।
ਨਹੀਂ, ਇਹ ਦੂਰੋਂ ਹੁੰਦਾ ਨਾ।
ਕੱਲ ਤੇਰੇ ਕਰਕੇ ਕੰਮ ਖਰਾਬ ਹੋਇਆ। ਕੱਲ ਸਾਰਾ ਇੰਨਾ ਵਧੀਆ ਦਿਨ ਲੱਗਣਾ ਤਾਂ ਕੰਮ ਦਾ।
ਮੈਂ ਤਾਂ ਆ ਗਿਆ ਵਾ।
ਲੈ, ਇੰਨਾ ਸੋਹਣਾ ਦਿਨ ਲੱਗਾ, ਇੰਨੀ ਠੰਡਾ ਰਿਹਾ ਨਾ ਮੌਸਮ, ਬਹੁਤ ਵਧੀਆ ਦਿਨ ਲੱਗਣਾ ਤਾਂ ਕੱਲ ਆਪਣਾ।
ਕਿੰਨਾ ਉਤਾਰਵਾ?
ਹਾਂ।
ਪਕੜੂ ਕਿੰਨਾ ਪਕੜੂ?
ਆਹ ਉੱਪਰ ਮੀਂਹ ਪੈ ਗਿਆ ਹੋਣਾ ਕਾਫੀ।
ਪਕੜੂ ਉਤਾਰ। ਬਾਹਰੇ ਮਰੇ ਦੇਖੀ।
ਉਹ ਦੇਖੀ।
ਮੈਂ 6:30 ਵਜੇ ਉਰੇ ਮੁੜ ਗਿਆ ਦਾ।
ਇਹਨੂੰ ਪਰਲੇ ਪਾਸੇ ਰੱਖ ਦਿਓ।
ਬਾਹਰ ਹੀ ਰੱਖ ਦਿੰਨੇ ਆ।
ਹੈਂ?
ਬਾਹਰ ਰੱਖ ਦਿੰਨੇ ਫਿਰ।
ਬਾਹਰ।
ਇਹ ਅੰਡੇ ਰੱਖ ਦਿਓ ਨਾ। ਹਾਂ।
ਪਰ ਇੱਟ ਤਾਂ ਯਾਰ ਇਹਨੂੰ ਐਂ ਕਰ।
ਸਮਾਨ ਆ।
ਇਹਨੂੰ ਐਂ ਕਰ, ਗੱਲ ਸੁਣ ਓਏ।
ਇਹਨੂੰ ਆ ਮਗਰ ਨੂੰ
ਮਗਰ ਕਰ ਦੇ ਇਹਨੂੰ ਉੱਪਰ। ਆਹ ਇੰਨੇ ਕੁ ਲੱਗਣੇ ਤੁਹਾਡੇ ਆਹ।
ਉਹ ਪੱਲੜ ਲਾ ਲੱਗਣੇ ਆ, ਉਹ ਮੁੜਮਾ ਜਾ ਨਾ ਉਹ।
ਉਹਨੂੰ ਪਿੱਛੇ ਕਰੋ, ਪੱਲੜ ਜਾ ਕੇ ਨਾ ਪਿੱਛੇ ਕਰ ਦੇ ਉਹਨੂੰ।
ਉਹ ਪਾਣੀ ਛੱਡ ਜਾ।
ਇੰਨੀ ਨਹੀਂ ਚੱਕੀ ਜਾਵਾਂਗੇ, ਫਿਰ ਇਹਨੂੰ ਹੋਰ ਅੱਗੇ ਕਰ ਦਾਂਗੇ। ਗੁੱਜਰ ਬਾਈ, ਸਾਰੀ ਟਾਈਮਿੰਗ ਵਿਗੜੀ ਹੋਈ ਆ। ਲੈ ਫੜ ਚਾਹ। ਬੰਤ ਬਾਬਾ ਜੀ, ਮੈਨੂੰ ਪਤਾ ਬਾਬਾ ਜੀ ਵੀ ਆਏ ਹੋਏ ਨੇ। ਹੁਣ ਐ ਮੈਨੂੰ ਲੱਗਦਾ ਵੀ ਦੋ ਕੱਪ ਤਾਂ ਪੈ ਜਾਣੇ। ਦੇਖਦੇ ਅੰਦਰ ਪਾ ਕੇ ਕਿੰਨੀ ਕੁ ਬਣਦੀ ਹੈ ਇਹ। ਦੇਖ ਲੈ। ਲਓ ਬਾਬਾ ਜੀ, ਚਾਹ ਪੀਓ। ਹਾਂ, ਗੁੱਜਰ ਬਾਈ ਨੂੰ ਦਵਾਂ ਜਾ ਕੇ। ਸਰੇ ਗਿਆ, ਦੋ ਕੱਪ ਬਣੇਗੇ। ਲੈ ਡਾਰਲਿੰਗ, ਗੁੱਜਰ ਡਾਰਲਿੰਗ, ਗੁੱਜਰ ਡਾਰਲਿੰਗ। ਬੰਦਾ ਮੈਨੂੰ ਫਿਰ ਮਿਸਤਰੀ ਕੇ ਆਏ ਲੱਗਦਾ ਅੱਜ ਦੂਜਾ ਬੰਦਾ। ਲਾ ਯਾਰ, ਇੱਕ ਨਾਲ ਫਿਰ ਕਿੱਥੇ ਕੰਮ ਖਿੱਚ ਹੋਣਾ ਯਾਰ। ਬੰਦੇ ਵੀ ਯਾਰ, ਫਿਰ ਤੇਰੀ ਲੇਬਰ ਵੀ ਜ਼ਿਆਦਾ ਮੰਗਾਈ ਹੋਈ ਹੈ। ਬਿੱਟੂ ਨੂੰ ਕਹਿ, ਬਿੱਟੂ ਨੂੰ ਆ ਜਾਵੇ ਯਾਰ ਜੇ।
ਫੋਨ ਕਰਿਆ ਵਾ ਫੋਨ।
ਹਾਂ, ਮੈਂ ਸੋਚਿਆ ਵੀ ਯਾਰ ਤਿੰਨ ਬੰਦੇ ਆ ਜਾਣ, ਅੱਜ ਕਾਫੀ ਕੰਮ ਖਿੱਚ ਹੋ ਜਾਣਾ। ਤੇ ਜਿੰਨੀ ਆ ਸਾਰੀ ਇੱਟ ਉੱਟ ਤਾਂ ਢੋਈ ਪਈ ਆਪਣੇ ਕੋਲੇ ਆ, ਬਸ ਇੱਟ ਫੜਾਉਣੀ ਤੇ ਤੁਹਾਨੂੰ ਯਾਰ ਉੱਪਰ। ਹੁਣ ਤਾਂ ਇੰਨੀ ਇੱਟ ਦੀ ਲੋੜ ਹੀ ਨਹੀਂ ਤੇ ਹਾਲੇ ਹੈਗੀ ਇੱਧਰ।
ਮੈਂ ਕਰਿਆ ਤਾ ਫੋਨ ਤੁਸੀਂ?
ਮੈਂ ਕਰਦਾ ਯਾਰ। 1 ਘੰਟਾ ਲੇਟ, 1.5 ਘੰਟਾ ਲੇਟ ਮਿਸਤਰੀ। ਕਿੰਨੇ ਘੰਟੇ ਲੇਟ? 10 ਘੰਟਿਆਂ ਨੂੰ ਕਰਕੇ ਉਹਦੇ ਵਿੱਚ ਤਾਂ 1.5 ਘੰਟਾ ਕੱਢ ਦੀ। ਉਹਦੇ 10 ਘੰਟੇ ਨੂੰ ਇਹਦੇ ਪੈਸੇ ਗੁਣਾ ਪਾ ਕਰਕੇ ਉਨੀ ਦਿਹਾੜੀ ਲਿਖ ਦੀ ਬਾਈ ਦੀ। ਠੀਕ ਹੈ ਮਿਸਤਰੀ? ਚਲੋ ਜੀ, ਲਾਈਟ ਵੀ ਗਈ। ਤੈਂ ਪਲਾ ਕੱਢਿਆ।
ਮੈਂ ਸਾਰਿਆਂ ਦਾ ਗੁਣਾ ਪਾ ਕਰਿਆ ਤਾਂ ਜਿਹੜਾ ਬੰਦਾ ਘੰਟਾ ਵੱਧਾ ਲਾਊਗਾ, ਘੰਟੇ ਦੇ ਨਾਲ 50 ਰੁਪਏ ਵੱਧੇ। ਤੁਹਾਡਾ ਗੁਣਾ ਪਾ ਕਰਨਾ ਪੈਣਾ ਹੈ ਮੇਰੇ ਭਾਈ। ਓਏ 10 ਘੰਟੇ ਪੂਰੇ, 10 ਘੰਟੇ ਤੋਂ 11ਵਾਂ ਘੰਟਾ ਹੁਆ। ਉਹ ਖੜ ਜਾ, ਹਲੇ ਗੱਲ ਕਰ ਲੈਣ ਦੇ। ਠੀਕ ਹੈ ਭਾਈ ਮਿਸਤਰੀ,
ਸਹੀ ਆ, ਸਹੀ ਆ।
ਜੇ 1 ਘੰਟਾ ਉੱਪਰ ਲਾਉਂਗੇ ਤਾਂ 550, 2 ਘੰਟੇ ਉੱਪਰ ਲਾਉਂਗੇ 600। ਦੇਖ ਲਓ ਅੱਜ ਫਿਰ ਆਪਣਾ।
700 ਹੈ ਨਾ ਮਿਸਤਰੀ?
ਹੈਂ?
700।
800।
80 ਰੁਪਏ ਘੰਟੇ ਦੇ।
80 ਰੁਪਏ ਘੰਟੇ ਦੇ।
ਲੇਬਰ ਦੇ 60 ਰੁਪਏ।
ਮੈਂ ਤਾਂ 100 ਹੀ ਦੇ ਦਿੰਦਾ ਤੈਨੂੰ। ਹੈਂ, ਕੰਮ ਤਾਂ ਕਰਕੇ ਦਿਖਾਓ, 100 ਲੈ ਲਿਓ। ਜਿਹੜਾ ਅੱਜ ਮੈਂ ਮੌਸਮ ਦੇਖਿਆ ਨਾ, ਉਹਦੇ ਵਿੱਚ ਬੱਦਲਬਾਈ ਦੱਸੀ ਹੋਈ ਵੀ ਆ, ਸਾਰਾ ਦਿਨ ਬੱਦਲਬਾਈ ਰਹਿਣੀ ਆ। ਆ ਬੱਦਲਬਾਈ ਹੋ ਰਹੇ, ਹੋਰ ਨਾ ਕੁਝ ਹੋਵੇ। ਤੇ ਮਿਸਤਰੀ ਕਹਿੰਦੇ ਵੀ ਅੱਜ ਅਸੀਂ ਕੜਾ ਘੁਮਾ ਦੇਣਾ ਅੱਜ। ਉਹ ਕੜੇ ਦੀ ਹੱਦ ਹੋ ਗਈ ਇੱਥੇ ਬਸ। ਆਹ ਇਹਦੇ ਪਰ ਨਾ ਬੀਮ ਪੈਣਾ ਹੁਣ, ਜਿਹੜਾ ਉੱਪਰਲਾ ਕੜੇ ਵਾਲਾ ਬੀਮ ਚਾਰੇ ਪਾਸੇ ਘੁੰਮੂਗੇ ਇਹਨਾਂ ਦੇ ਉੱਪਰ ਉੱਪਰ ਇੱਕ ਰਤਾ ਲਾ ਕੇ ਇਹਦੇ ਉੱਪਰ, ਤੇ ਇਹਦੇ ਉੱਪਰ ਕੜਾ ਘੁੰਮਣਾ। ਫਿਰ ਉਸ ਤੋਂ ਬਾਅਦ ਫਿਰ ਉਹ ਆ ਨਿਸ਼ਾਨੀ ਇੱਥੇ ਲੱਗੀ ਹੋਈ ਆ ਉੱਪਰ, ਇੱਥੇ ਤੱਕ ਆਪਣਾ ਆਹ ਜਿਹੜੇ ਕੜਾ ਆ ਲਾਸਟ ਵਾਲਾ ਆ, ਇੱਥੇ ਆਪਣਾ ਲੈਂਟਰ ਪੈ ਜਾਣਾ ਇੰਨਾ ਉੱਚਾ। ਕੱਲ੍ਹ ਤਾਂ ਜੇ ਅੱਜ ਮੇਰੇ ਖਿਆਲ 'ਚ ਇਹਨਾਂ ਨੇ ਕੜੇ ਤੱਕ ਪਹੁੰਚਾ ਦੇਣਾ ਤਾਂ। ਆ ਜਾਓ ਵੀ, ਆ ਜਾਓ, ਚਾਹ ਪੀ ਲਓ ਬਈ, ਚਾਹ ਪੀ ਲਓ ਬਈ। ਮੈਂ ਕਿਹਾ ਓਏ ਅੱਜ ਚਾਹ ਦੇ ਨਾਲ ਕਿਆ ਚੀਜ਼ ਆ ਬਈ? ਚਾਹ ਦੇ ਨਾਲ ਲੱਡੂ, ਉਹ ਵੀ ਬੇਸਣ ਦੇ। ਮੈਂ ਕਿਹਾ ਆ ਲੈ ਫੜ ਚਾਹ ਪਾ ਦੇ ਯਾਰ, ਕੱਲ੍ਹ ਨੂੰ ਫੇਰ ਲੱਡੂ ਮਿਲੂਗੇ। ਤੁਹਾਡੇ ਕੋਲ ਡੱਬਾ ਲੱਡੂਆਂ ਦਾ ਲਿਆਂਦਾ। ਆ ਲੈ ਵੀ ਰੱਖੋ ਇੱਥੇ, ਆ ਲੈ ਵੀ ਚਾਹ ਚੱਕੋ। ਅੱਜ ਮਹਿਕ ਇੱਥੇ ਹੈਗਾ ਤੇ ਮੈਂ ਆਪਣੇ ਭਾਈ ਘਰੇਲੂ ਕੰਮ ਨਿਬੇੜਿਆ ਮੈਂ ਥੋੜ੍ਹੇ ਜਿਹੇ। ਇੱਕ ਵਕੀਲ ਕੋਲ ਵੀ ਜਾ ਕੇ ਆਉਣਾ, ਇੱਕ ਸਲਾਹ ਕਰਕੇ ਆਉਣੀ ਥੋੜ੍ਹੀ ਜਿਹੀ ਉਹਦੇ ਨਾਲ ਵੀ ਕਿਤੇ ਮੇਰੇ ਵਿੱਚ ਸਰਪੰਚੀ ਦੇ ਵਿੱਚ ਉੜੱਕੜ ਤਾਂ ਨਹੀਂ ਉਡਾਊਗਾ। ਵੀ ਜਿੱਦਣ ਪੇਪਰ ਭਰਨ ਜਾਣਾ, ਵੈਸੇ ਪੇਪਰ ਤਾਂ ਸਰਪੰਚੀ ਦੇ ਭਰਨੇ ਸ਼ੁਰੂ ਹੋ ਚੁੱਕੇ ਆ। ਤੇ ਚੱਲਦੇ ਆ, ਇੱਕ ਦੋ ਕੰਮ ਆ ਹੋਰ ਛੋਟੇ ਛੋਟੇ ਜਿਹੇ। ਗੁੱਜਰ ਬਾਈ ਕਹਿੰਦਾ ਮੈਨੂੰ ਫਲ ਬੂਟੇ ਲੈ ਕੇ ਆ, ਉਹ ਵੀ ਲਿਆਵਾਂ। ਜਿਹੜੇ ਅੱਜ ਕੱਲ੍ਹ ਸਬਜ਼ੀਆਂ ਲੱਗਦੀਆਂ, ਜਿਹੜੀ ਨਾ ਸਰਦੀਆਂ ਦੀ ਸਬਜ਼ੀਆਂ ਲੈ ਕੇ ਆਵਾਂ, ਜਿਹੜੀਆਂ ਲੱਗਦੀਆਂ ਇਹਨਾਂ ਦਿਨਾਂ ਦੇ ਵਿੱਚ, ਉਹ ਵੀ ਲਿਆਵਾਂ। ਕੰਮ ਜਿਹੜੇ ਹੁਣ ਘਰੇਲੂ ਕੰਮ ਨਿਬੇੜ ਦੇਵਾਂ ਮੈਂ। ਮੈਂ ਕਿਹਾ ਅੱਜ ਇੱਥੇ ਹੀ ਆ ਤਾਂ ਕੰਮ ਹੈ। ਇੱਥੇ ਦੇਖ ਲੈ ਮੀਂਹ ਆ, ਮੈਂ ਘਰਾਂ ਕੈਮਰੇ ਚੈੱਕ ਕਰਾਂ, ਬਿਲਕੁਲ ਮੀਂਹ ਨਹੀਂ ਹੈਗਾ ਘਰਾਂ। ਰੱਬਾ ਇੱਥੇ ਹੀ ਪਾ ਦਾ, ਉੱਥੇ ਨਾ ਪਾਈ ਮੀਂਹ। ਕੱਲ੍ਹ ਵੀ ਇਦਾਂ ਹੀ ਹੋਇਆ। ਤੇ ਜਦ ਅਸੀਂ ਖਰੜ ਦੇ ਨਿਕਲੇ, ਆਪਣੇ ਇੱਥੇ ਜਿਹੜਾ ਖਰੜ ਵਾਲਾ ਘਰ ਹੈ, ਤੇ ਇੱਥੋਂ ਨਿਕਲੇ ਤੇ ਇੱਥੇ ਪੂਰਾ ਮੀਂਹ, ਜਦੋਂ ਪਿੰਡ ਪੁੱਜੇ ਜਮਾਂ ਵੀ ਨਹੀਂ। ਅੱਜ ਵੀ ਰੱਬਾ ਇਦਾਂ ਹੀ ਕਰਦੇ, ਪਰ ਇੱਥੇ ਮੀਂਹ ਹੋਵੇ, ਉੱਥੇ ਨਾ ਹੋਵੇ। ਮੈਂ ਕਿਹਾ ਤਾਂ ਮੈਨੂੰ ਫੋਨ ਆਇਆ, ਮਿਸਤਰੀ ਛੁੱਟੀ ਕਰ ਗਏ। ਚਲੋ ਭਾਈ, ਰੱਬ ਦੇ ਰੰਗ ਆ, ਹੁਣ ਕੀ ਕਰੇ। ਰੱਬ ਕਹਿੰਦਾ ਵੀ ਮੈਂ ਮੌਸਮ ਥੋੜਾ ਠੰਡਾ ਕਰਨਾ, ਗਰਮੀ ਲੱਗਦੀ ਸੀ ਸਾਨੂੰ, ਪਰ ਰੱਬਾ ਹੁਣ ਮੀਂਹ ਦੀ ਕਿੱਥੇ ਲੋੜ ਆ ਸਾਨੂੰ। ਹੁਣ ਤਾਂ ਕਿਸਾਨਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਬਹੁਤ, ਚਲੋ ਰੱਬ ਨੂੰ ਭਾਈ ਉਹ ਸਾਰਿਆਂ ਦੀ ਫਿਕਰ ਹੈ। ਚੱਲਦੇ ਹਾਂ ਘਰਾਂ ਜਾ ਕੇ ਦੇਖੀਏ ਕਿਆ ਪ੍ਰੋਗਰੈਸ ਕੀਤੀ, ਕਿੱਥੇ ਕਿੱਥੇ ਢਕਿਆ ਹੋਇਆ। ਆਉਂਦਾ ਆਉਂਦਾ ਭਾਈ ਮੈਂ ਥੱਲੇ ਹੀ ਆਉਂਦਾ। ਅੱਜ ਬਾਹਰਲੇ ਕੰਟਰੀ ਵਾਂਗੂ ਮੈਂ ਹੀ ਤੇਲ ਪਾਉਂਗਾ ਯਾਰ, ਜਿੱਦਾਂ ਬਾਹਰ ਅਸੀਂ ਆਪੇ ਪਾਉਂਦੇ ਹੁੰਦੇ ਉੱਥੇ, ਉੱਥੇ ਆਪੇ ਪਾਉਂਗਾ ਅੱਜ।
ਮੋਹਾਲੀ ਕੰਟਰੀ ਨਾਲ। ਹੂੰ, ਹਾਂ ਇੱਥੇ ਵੀ ਪਾਉਣਾ ਹੈ। ਹਾਂ, ਕਿੰਨਾ ਪਾਉਣਾ?
ਪਾ ਦੇ ਜਿੰਨਾ ਪਾਉਣਾ ਭਾਈ।
ਕਾਟੇ ਵੀ ਹਾਂਜੀ।
ਤੈਨੂੰ ਇੰਨਾ ਪਤਾ, ਤੈਨੂੰ ਇੰਨਾ ਪਤਾ ਵੀ ਇੱਥੇ ਫੋਨ ਯੂਜ਼ ਕਰਨਾ ਅਲਾਊਡ ਨਹੀਂ ਹੈਗਾ।
ਹਾਂਜੀ।
ਤੂੰ ਲੋਕਾਂ ਨੂੰ ਕਹਿੰਦੇ, ਆਪ ਤੂੰ ਕੰਨ ਨੂੰ ਫੋਨ ਲਾਈ ਬੈਠਾ।
ਦੂਰ ਹੈ ਜੀ ਇਹ।
ਕਿੱਥੇ ਦੂਰ ਕਿੱਥੇ ਹੈ?
ਮਸ਼ੀਨ ਦੇ ਆਹ ਦੇਖੋ, ਦੂਰ ਹੈ, ਕਿੰਨੀ ਦੂਰ ਹੈ।
ਆਪ ਤੁਸੀਂ ਸਾਈਨ ਬੋਰਡ ਲਾਇਆ ਹੋਣਾ ਕਿਤੇ ਨਾ ਕਿਤੇ, ਕਾਂਟੇ ਜੀ ਬਾਈ ਹੁੰਦੀ ਹੈ।
ਹਾਂ।
ਕੱਲ ਦਾ ਦਿਨ ਤੇ ਅੱਜ ਦਾ ਦਿਨ ਕੰਮ ਹੋਇਆ ਹੀ ਨਹੀਂ। ਹੁਣ ਕਿਆ ਕਰੀਏ? ਮਿਸਤਰੀ ਵੀ ਆਦੋ ਮਸਾਲਾ ਰਲਾਇਆ ਹੋਇਆ ਤਾਂ ਕਹਿੰਦੇ ਮੈਨੂੰ ਹੈ ਸਰਬਜੀਤ, ਇਹ ਪਤਾ ਕਹਿੰਦਾ ਉਹਦੇ ਵਿੱਚ ਪੈ ਜਾਊਗਾ ਹੁਣ ਜਿਹੜਾ ਥੱਲੇ ਘੋਲਾ ਘੋਲਾ ਰਲਾਉਣਾ।
ਹਾਂਜੀ।
ਪਰ ਹੁਣ ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਜਿਹੜੀ ਇੱਟ ਆ ਨਾ ਵੀ ਇਹ ਤਰੋਬ ਨਹੀਂ ਮੰਗਦੀ ਹੈਗੀ ਇਹ। ਠੀਕ ਹੈ ਜੀ। ਹਾਂਜੀ, ਮੈਂ ਹੈਗਾ ਕਿੰਨੇ ਘੰਟੇ ਲੱਗੇ, ਕਿੰਨੇ ਪੈਸੇ ਦਿੱਤੇ ਉਹਨਾਂ ਨੂੰ?
ਦੱਸ ਫਿਰ।
ਵੈਸੇ ਮਿਸਤਰੀ ਤਾਂ ਲੈ ਗਿਆ ਦੁਪਹਿਰੇ ਖਾਣੇ ਦੇ ਹੁਣ 500 ਰੁਪਏ।
ਅੱਛਾ
ਤੇ ਬਾਕੀ ਜਿਹੜਾ ਇੱਕ ਮਿਸਤਰੀ ਆ ਉਹਦਾ ਤਾਂ ਘੰਟਾ ਕੁ ਲੱਗਿਆ।
ਅੱਛਾ।
ਉਹ 10:30 ਹੀ ਆਇਆ, 11:30।
ਮਿਸਤਰੀਆਂ ਦਾ ਬਣਦਾ ਇੱਕ ਘੰਟੇ ਦੇ 80 ਰੁਪਏ, ਜਿਹੜੇ ਦਿਹਾੜੀ ਕਰਦੇ ਉਹਨਾਂ ਦੇ ਬਣਦੇ ਘੰਟੇ ਦੇ 50 ਰੁਪਏ। ਅੱਜੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਮੈਂ ਜਿੰਨੇ ਘੰਟੇ ਵੱਧੇ ਲਾਉਂਗੇ
ਹਾਂ, ਉਹਨਾਂ ਓਵਰ ਟਾਈਮ।
ਓਵਰ ਟਾਈਮ ਤੁਹਾਨੂੰ ਮਿਲੂਗਾ। ਮਿਸਤਰੀ ਨੂੰ ਵੀ ਕਹਿ ਤਾ ਭਾਈ ਤੁਸੀਂ ਆਪਣੇ ਪੈਸੇ ਵੱਧੇ ਵੱਧੇ ਹੋਰ ਬਣਾ ਲਓ, ਵੀ 7 ਵਜਾ ਲਓ, 8 ਵਜਾ ਲਓ, ਵੀ ਤੁਹਾਡਾ ਉਹਦੇ ਬਾਅਦ 6 ਵਜੇ ਤੋਂ ਬਾਅਦ ਭਾਈ ਤੁਹਾਡਾ ਘੰਟਾ ਪੈਣਾ ਸ਼ੁਰੂ ਹੋ ਜਾਣਾ ਫਿਰ ਉੱਪਰ ਨੂੰ।
ਠੀਕ ਹੈ। ਮੈਂ ਤਾਂ ਐਂ ਦੇਖਣ ਆਇਆ ਤਾ, ਆਹ ਟੀਨਾ ਉਦਣ ਦੇ ਦਿਖੇ ਨਹੀਂ, ਅੱਜ ਇੱਟਾਂ ਲੁਕਾਉਣ ਨੂੰ ਚੱਕ ਲਿਆ ਮੈਂ।
ਹਾਂ ਹਾਂ ਹਾਂ। ਨਹੀਂ ਫਿਰ ਅੱਜ ਹੁਣ 2 ਦਿਨ ਯਾਰ, ਕੱਲ ਵੀ ਦਿਖਦਾ ਰਿਹਾ ਬੱਦਲ ਸਾਨੂੰ। ਕੱਲ ਤਾਂ ਯਾਰ ਦੇਖਿਓ ਬੰਦਾ ਯਾਰ ਜਿਹੜਾ ਇੱਥੇ ਕੰਮ ਕਰਦਾ ਪੱਲੜ ਦੇ ਗਿਆ ਸਾਨੂੰ।
ਹੂੰ।
ਠੀਕ ਹੈ।
ਉਹਦਾ ਪਲੜਾ ਕੰਮ ਆ।
ਹੂੰ ਹੂੰ ਹੂੰ।
ਠੀਕ ਹੈ ਜੀ।
ਬਾਕੀ ਅੱਜ ਮੈਂ ਗਿਆ ਹੋਇਆ ਤਾਂ ਸਰਪੰਚੀ ਦੇ ਪੇਪਰਾਂ ਬਾਰੇ ਪਤਾ ਕਰਨ ਕਿ ਇੱਕ ਮੇਰੇ ਪਰ ਕੇਸ ਚੱਲਦਾ ਤੇ ਉਹਦਾ ਪਤਾ ਕਰਕੇ ਆਉਣ ਆਪਣੇ ਵਕੀਲ ਕੋਲ ਗਿਆ ਤਾਂ ਸਲਾਹ ਬਾਤ ਕੀਤੀ ਬੈਠੇ, ਕਹਿੰਦਾ ਬੱਲੇ ਬੱਲੇ ਚੱਕ ਦੇ ਫੱਟੇ। ਕਹਿੰਦਾ ਮੈਂ ਕਿਹਾ ਆਪਾਂ ਤਾਂ ਫੱਟੇ ਤੇ ਚੱਕੇ ਪਏ ਆ। ਉਹ ਕਹਿੰਦਾ ਸੀ ਇੱਕ ਪੇਪਰ ਲੱਗਦਾ ਹੁੰਦਾ ਵੀ ਹਾਲੇ ਕੇਸ ਸਾਡਾ ਚੱਲ ਰਿਹਾ, ਪੈਂਡਿੰਗ ਹੈ, ਵੀ ਕੋਈ ਡਿਸੀਜਨ ਹਾਲੇ ਤੱਕ ਆਇਆ ਨਹੀਂ ਉਹਦਾ, ਵੀ ਇਹ ਪੇਪਰ ਨਾਲ ਲੱਗ ਜਾਂਦਾ। ਸਰ ਜੀ ਦੇਖ ਪੇਪਰ ਫਿਰ ਵੀ ਹਾਲੇ ਬਰੀ ਹੈ, ਹੁੰਦਾ ਨਹੀਂ ਵੀ ਜਦ ਤੱਕ।
ਅੱਛਾ। ਨਹੀਂ, ਜਦ ਤੱਕ ਇਹ ਵੀ ਹੁੰਦਾ ਵੀ ਹੁਣ ਸਾਬਤ ਤਾਂ ਨਹੀਂ ਹੋਇਆ ਵੀ ਤੇ ਉਹ ਹੈ ਕਸੂਰਵਾਰ ਹੈ।
ਉਹੀ ਕਹਿੰਦਾ ਮੈਂ ਵੀ ਹਾਲੇ ਮੈਂ ਕੋਈ ਸਾਬਤ ਨਹੀਂ ਹੋਇਆ ਵੀ ਮੈਂ ਕਸੂਰਵਾਰ।
ਹਾਂ, ਕਸੂਰਵਾਰ।
ਇੱਧਰ ਯਾਰ ਬੜੇ ਬੜੇ ਬੰਦਿਆਂ ਪਰ ਮੰਤਰੀ ਸ਼ੰਤਰੀ ਬੜੇ ਕੇਸ ਚੱਲਦੇ ਆ, ਜਦ ਤੱਕ ਆਰੋਪੀ ਨਹੀਂ ਪੈਦਾ ਹੁੰਦਾ ਹੈਗਾ ਫੇਰ ਹੈ ਵੀ ਇਹਦੇ ਵਿੱਚ ਹੁਣ ਲੋ ਕੰਡੀਸ਼ਨ। ਹਾਲੇ ਮੈਂ ਉਹ ਚੀਜ਼ ਪਤਾ ਕਰੀ ਵੀ ਕਿਹੜਾ ਬੰਦਾ ਖੜ ਸਕਦਾ ਵੀ ਜਿਹਦੇ ਪਰ ਕੇਸ ਹੁੰਦਾ।
ਸਹੀ ਗੱਲ,
ਮੇਰੇ ਖਿਆਲ ਦੇ ਵਿੱਚ ਜਿਹਦੇ ਪਰ ਕੇਸ ਨਾ ਜਿਹੜਾ ਆਰੋਪੀ ਹੋਵੇ, ਜਿੱਦਾਂ ਹੁਣ ਸਮਝ ਲੈ ਵੀ ਹਾਂ ਭਾਈ ਬੰਦੇ ਨੇ ਚੋਰੀ ਕਰੀ ਆ, ਉਹ ਬੰਦਾ ਆਰੋਪੀ ਹੋ ਜਾਂਦਾ।
ਸਹੀ ਗੱਲ ਹੈ।
ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ।
ਆਜੋ ਆਜੋ, ਸਰਪੰਚ ਦੀ ਤਿਆਰੀ ਹੈ।
ਚਾਹ ਲਿਆਂਦੀ? ਚਾਹ ਗਰਮ?
ਉਧਰ ਲੰਘ
ਕੌਣ ਯਾਰ? ਮੈਨੂੰ ਪਿਲਾ ਚਾਹ ਪਹਿਲਾਂ ਤਾਂ। ਮੈਂ ਹੈਗਾ ਇੱਕ ਤਾਂ ਪਾਣੀ ਦਾ ਗਲਾਸ ਪਿਲਾ ਯਾਰ ਮੈਨੂੰ ਪਹਿਲਾਂ ਤਾਂ। ਠੀਕ ਹੈ, ਤਾਂ ਬਹੁਤ ਗੱਲਾਂ ਬਾਤਾਂ ਹੋਈਆਂ, ਬਹੁਤ ਬੰਦੇ ਨੂੰ ਮੈਂ ਵੀਡੀਓ 'ਚ ਦਿਖਾਈਆਂ ਨਹੀਂ ਹੈਗੀਆਂ ਚੀਜ਼ਾਂ ਇਹ, ਫਿਰ ਉਹ ਫਿਰ ਥੋੜ੍ਹੀ ਜਿਹੀਆਂ ਕਿਆ ਪ੍ਰੋਟੋਕਾਲ ਤੋਂ ਅਲੱਗ ਹੋ ਜਾਂਦੀ ਗੱਲ।
ਚਾਹ ਆ ਗਈ, ਚਾਹ।
ਹਾਂਜੀ, ਨਹੀਂ ਚਾਹ ਮੈਨੂੰ ਪਾਣੀ ਪਿਲਾਓ, ਫਿਰ ਅੱਧੀ ਚਾਹ ਦੇ ਦੇ ਮੈਨੂੰ।
ਸ਼ੰਕਰ ਨੂੰ ਦੇ।
ਸ਼ੰਕਰ ਸ਼ੰਕਰ ਮੇਰੇ ਜੋਗੀ ਹੈ ਨਹੀਂ ਚਾਹ?
ਚਾਹ ਅੰਦਰ ਘਰਾਂ ਪਈ ਹੈ ਨਾ।
ਹਾਂ ਠੀਕ, ਅੱਛਾ ਘਰਾਂ ਪੀ ਲੈਂਦੇ ਜਾ ਕੇ ਉੱਧਰ। ਸਰਬਜੀਤ ਨੂੰ ਲੈ ਆ ਸਰਬਜੀਤ।
ਨਹੀਂ, ਮੈਂ ਚਾਹ ਪੀਣੀ ਨਹੀਂ ਬਾਈ।
ਹਾਂ ਪੀ ਲਾ ਥੋੜ੍ਹੀ ਜੀ।
ਚਾਹ ਯਾਰ ਤਿੰਨ ਚਾਰ ਕਿੱਲਾਂ ਚਾਹ ਪੀ ਹੋਗੀ ਅੱਜ।
ਮੈਂ ਕੋ ਗਲਾਸ ਚ ਪਾ ਦੇ ਸ਼ੰਕਰ ਨੂੰ।
ਪਹਿਲਾਂ ਮੈਂ ਕਿਹਾ ਤੈਨੂੰ ਪਾਣੀ ਨੂੰ ਕਿਹਾ, ਮੈਂ ਕਿਹਾ ਹੈਗਾ ਪਾਣੀ ਇੱਥੇ?
ਹੈਗਾ ਏ, ਉਹ ਕੱਪ ਚ ਪਾ ਦੇ।
ਪਾਣੀ ਪਿਲਾ ਮੈਨੂੰ ਪਹਿਲਾਂ ਯਾਰ। ਚਲੋ ਫਿਰ ਨਿਕਲੀਏ ਫਿਰ ਆਪਾਂ ਤਾਂ ਆਪਣੇ ਮਿਸ਼ਨ ਪਰ। ਹੈਂ ਹੋ ਖਿੱਚੋ ਤਿਆਰੀ, ਚੱਲੀਏ ਫਿਰ।
ਸਿਉਂਕ ਦਾ ਹੁਣ ਪਤਾ ਲੱਗਦਾ ਉਹਦੇ ਸਿਉਂਕ ਦਾ ਕੰਧ ਪਰ ਵੀ ਕਿੱਥੇ ਤੱਕ ਸਿਉਂਕ ਨੇ ਆਪਣਾ ਕੰਮ ਕਰਿਆ ਵਾ ਤਾਂ।
ਹੂੰ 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 ਨਹੀਂ, ਇਹਦੀ ਨਾਲ ਸਪਰੇਅ ਆਉਂਦੀ ਸਰ ਜੀ, ਸਾਲ ਬਾਅਦ ਹੁੰਦੀ ਹੁੰਦੀ ਸਪਰੇਅ, ਆਪਾਂ ਕਰਦੇ ਨਹੀਂ ਨਾ ਹੈਗੇ।
ਹਾਂ, ਹੁੰਦੀ ਇਹ ਲੱਕੜ ਪਰ ਹੁੰਦੀ ਹੈ।
ਲੱਕੜ ਜ਼ਰੂਰ ਹੁੰਦੀ ਹੈ।
ਇਹਨੇ ਪਰ ਘਰ ਅਲਮਾਰੀਆਂ ਬਣਾਉਂਦੇ ਆ, ਉਹਦੇ ਪਰ ਹੁੰਦੀ ਹੈ।
ਹੂੰ ਹਾਂ ਹਾਂ ਹਾਂ, ਜ਼ਰੂਰ ਹੁੰਦੀ ਉਹਦੇ ਪਰ। ਅੱਧੀ ਮੈਨੂੰ ਦੇ ਦੇ, ਅੱਧੀ ਬੋਟ ਪੱਕੀ ਕਰੀਏ ਇੱਕ।
ਅੱਧੀ ਸਰਬਜੀਤ ਨੂੰ।
ਹਾਂ, ਕਿਆ ਲੈ, ਓਏ
ਮੈਂ ਬੋਟ ਪੱਕੀ ਕਰੀਏ ਇੱਕ।
ਲੈ ਬਈ, ਪੱਕੀ ਹੋ ਗਈ, ਪੱਕੀ ਪੱਕੀ ਹੋ ਗਈ ਹੁਣ।
ਆਪਣੇ ਘਰ ਦੀਆਂ ਵੀ ਵੋਟਾਂ ਪੱਕੀਆਂ ਕਰਨੀਆਂ। ਹੈਂ,
ਹੂੰ
ਚਾਹ ਪਿਲਾ ਕੇ ਪੱਕੀ ਹੋ ਗਈ।
ਜਿਹੜੇ ਪਿਛਲੇ ਦਾ ਆਪਣਾ ਕਲੀਅਰ ਆ।
ਹਾਂਜੀ, ਕੱਲ੍ਹ ਦਾ ਹੀ ਰਹਿੰਦਾ ਜੀ।
ਅੱਜ ਕਿੰਨੇ ਘੰਟੇ ਲੱਗੇ ਫਿਰ ਆਪਣੇ?
ਮੈਂ ਅੱਜ ਨਹੀਂ ਆਇਆ ਜੀ।
ਅੱਜ ਆਇਆ ਨਹੀਂ ਤੂੰ?
ਨਾ।
ਹਾਂ, ਤੇ ਪਿਛਲੇ ਦਾ ਆਪਣਾ ਕਲੀਅਰ ਤੇ ਫਿਰ
ਇਹ ਅੱਜ ਆਇਆ ਨਹੀਂ ਹੈਗਾ, ਇਹ ਠੰਡ ਦਾ।
ਹੈਂ?
ਕੱਲ੍ਹ ਦੇ ਰਹਿੰਦੇ ਆ।
ਹਾਂਜੀ।
ਕੱਲ੍ਹ ਤੂੰ ਦੋ ਐਡਵਾਂਸ ਹੀ ਤੇ ਲੈ ਕੇ 1000 ਰੁਪਈਆ।
ਨਾ।
ਹਾਂ, 500 ਐਡਵਾਂਸ ਗਿਆ
ਐਡਵਾਂਸ ਦੇ 500
ਕੁਲਵੰਤ ਲੈ ਗਿਆ ਤਾ ਜੀ।
ਹੈ।
ਕੁਲਵੰਤ।
ਉਹ ਲੈ ਗਿਆ ਉਹ ਦੋ ਦਾ।
ਹੈਂ, ਉਹ ਤਾਂ ਹੀ ਨਹੀਂ ਛੜਾਇਆ ਅੱਜ ਉਹ।
ਹਾਂ।
ਇਹ ਸਾਡੀ ਸੱਚੀ ਗੱਲ ਆ, ਉਹ ਤਾਂ ਹੀ ਨਹੀਂ ਆਇਆ, ਉਹ ਐਡਵਾਂਸ ਲੈ ਗਿਆ ਪੈਸੇ। ਹਾਂ ਹਾਂ
ਮੈਂ ਤੁਹਾਨੂੰ ਜੀ ਕੱਲ੍ਹ ਜਦੇ ਦੱਸਤਾ ਵੀ ਕੁਲਵੰਤ ਲੈ ਗਿਆ 500 ਰੁਪਇਆ, 500 ਮੈਂ ਲੈ ਗਿਆ ਤਾ ਜੀ।
ਹਾਂ। ਹੁਣ ਕੱਲ੍ਹ ਦਾ ਕਿਆ ਹਿਸਾਬ ਕਿਤਾਬ ਕਰੀ, ਘੰਟਾ ਤੇਰਾ ਘੱਟ ਲੱਗਿਆ ਕੱਲ੍ਹ।
ਘੰਟਾ ਜੋ ਬਣਦਾ ਉਹ ਦੇ ਦਿਓ।
ਨਹੀਂ, ਘੰਟਾ ਤੇਰਾ ਘੱਟ ਲੱਗਿਆ, ਆਪਾਂ ਪਹਿਲਾਂ ਸਵੇਰੇ ਸਲਾਹ ਬਾਤਾਂ ਹੁੰਦੀਆਂ ਰਹੀਆਂ।
ਕੋਈ ਨਹੀਂ, ਜਿਹੜਾ ਕੋਈ ਬਣਦਾ ਉਹ ਦੇ ਦਿਓ।
ਹਾਂ ਨਹੀਂ ਨਹੀਂ, ਅੱਜ ਆਪਾਂ ਉਹਦੇ ਨਾਲ ਦੇਖੀਏ ਬਈ, ਠੀਕ ਨਹੀਂ ਬਈ, ਇੱਕ ਤੇਰਾ ਘੰਟਾ ਘੱਟ ਲੱਗਿਆ ਵੀ ਇੱਕ ਤਾਂ ਉਹ ਗਿਆ ਵੀ ਆ ਜਾ ਕੇ ਬਾਅਦ ਚ ਤਾਂ ਕਿ ਕੰਮ ਸ਼ੁਰੂ ਕਰਿਆ ਸਾਢੇ ਸਵਾ ਕੁ ਦਸ ਮੇਰੇ ਖਿਆਲ ਦੇ ਵਿੱਚ, 9:30 ਸਵਾ ਕੁ ਦਸ ਦੇ ਵਿੱਚ, ਉਹ ਘੰਟਾ ਤੇਰਾ ਵਿੱਚ ਲੇਟ ਲੱਗਿਆ।
ਮੈਂ ਕਿਹੜੇ ਫਾਲਤੂ ਮੰਗਦਾ ਜੀ। ਠੀਕ ਹੈ ਨਹੀਂ? ਹਾਂਜੀ। ਹਾਂਜੀ। ਕੋਈ ਨਹੀਂ, ਹਟਾ ਕੇ।
ਫਿਰ ਤੂੰ ਕਹਿੰਦਾ ਰੋਟੀ ਖਾਣ ਲੰਘ ਗਿਆ ਤਾਂ ਨਾ, ਮੈਂ ਰੋਟੀ ਖਾਇਆ ਮੈਂ ਕਿਹਾ ਤੂੰ ਆ ਕੇ ਲੱਗ ਜੀ ਫਿਰ।
ਹਾਂਜੀ। ਹਾਂਜੀ।
ਮੈਂ ਕਿਹਾ ਬਾਈ ਨੂੰ 450 ਰੁਪਏ ਦੇ ਦੇ ਫਿਰ, ਹਿਸਾਬ ਤਾਂ ਮਾਮਾ, ਹਾਂ
ਨਗਦੋ ਨਗਦ ਹਿਸਾਬ ਕਿਤਾਬ ਮੈਂ
ਹਾਂਜੀ ਹਾਂ, ਮੈਂ ਤਾਂ ਹੀ ਆਇਆ
ਮਾਮਾ ਧੀਆਂ ਵਾਲਾ, ਠੀਕ ਨਹੀਂ?
ਇਹ ਜ਼ਰੂਰੀ ਹੈ।
ਤਾ।
ਖੁਸ਼ ਆ ਬਾਈ?
ਹਾਂਜੀ ਹਾਂਜੀ।
ਮੇਰੇ ਤਾਂ 450 ਰੁਪਇਆ, ਜੇ ਤੂੰ ਖੁਸ਼ ਆ ਮੈਂ ਤਾਂ 500 ਵੀ ਲੈ ਜਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂ ਹਾਂ
ਠੀਕ ਹੈ ਯਾਰ, ਹੱਕ ਦੀ ਚੀਜ਼ ਆ।
ਮੈਂ ਕਿਤੇ ਉਹ
ਹਾਂ।
ਹਾਂ
ਫਾਲਤੂ ਨਹੀਂ ਮੰਗਦਾ ਜੀ।
ਹਾਂ, ਹੁਣ ਦੱਸ ਤੇ ਕਿੱਥੇ ਜਾਣਾ ਲੱਗੇ 450।
ਉਹ ਬਾਈ ਬੰਦਾ ਇਹ ਨਹੀਂ ਖਾਂਦਾ, ਇਹ ਨਹੀਂ ਪੀਂਦਾ ਖਾਂਦਾ ਨਾ।
ਇਹ ਪੱਠੇ ਵੱਢਣ ਚੱਲਿਆ ਜੀ।
ਤੂੰ ਤਾਂ ਨਹੀਂ ਪੈਗ ਲਾਉਂਦਾ?
ਲਾਉਂਦਾ ਜੀ, ਮੈਂ ਸ਼ਾਮ ਨੂੰ ਲਾਉਂਦਾ ਜੀ।
ਅੱਛਾ, ਸ਼ਾਮ ਨੂੰ ਲਾਉਂਦਾ ਹੈ।
ਠੇਕੇਦਾਰ ਮੈਨੂੰ ਟੱਕਰਦਾ ਏ, ਮੈਨੂੰ ਆਦੇ ਹੱਸਦਾ।
ਠੀਕ ਹੈ ਠੀਕ ਹੈ।
ਜੀ ਹਾਂ।
ਖੁਸ਼ ਆ ਬਾਈ?
ਹਾਂਜੀ ਹਾਂ।
ਹੋਰ ਚਾਹੀਦੇ ਹੋਰ ਦੱਸ ਦੇ।
ਨਾ ਨਾ, ਫਾਲਤੂ ਨਹੀਂ ਲੈਣਾ ਜੀ ਆਪਾਂ ਨੇ।
ਠੀਕ ਹੈ, ਤੇ ਕੱਲ੍ਹ ਨੂੰ ਆ ਜੀ ਫਿਰ, ਟਾਈਮ ਨਾਲ ਆ ਜੀ ਫਿਰ ਕੱਲ੍ਹ ਨੂੰ।
ਹਾਂਜੀ ਹਾਂ, ਕੱਲ੍ਹ ਨੂੰ ਆ ਜਾਓ।
ਮੈਂ ਕਿਹਾ ਬੰਦੇ ਉਹ ਰੱਖ ਜਿਹੜੇ ਕੰਮ ਵਾਲੇ ਆ, ਠੀਕ ਨਹੀਂ ਬਾਈ?
ਹਾਂਜੀ ਹਾਂ।
ਤੈਨੂੰ ਹੀ ਪਤਾ ਕਿਹੜੇ ਬੰਦੇ ਕੰਮ ਕਰਦੇ ਆ, ਕਿਹੜੇ ਬੰਦੇ ਨਹੀਂ ਕਰਦੇ ਹੈਗੇ, ਉਹਨਾਂ ਦੀ ਕਰਾ ਦੇ ਕੱਲ੍ਹ ਛੁੱਟੀ।
ਹੋਰ ਕਿਆ ਫਿਰ ਫਾਲਤੂ ਬੰਦੇ ਬਾੜ ਕੇ ਕਿਆ ਫਾਇਦਾ।
ਹਾਂ, ਨਹੀਂ ਫਾਲਤੂ ਬੰਦੇ ਮੈਂ ਦੇਖੇ ਇੱਕ ਦੋ ਵਿੱਚ ਹੈਗੇ ਥੋੜ੍ਹੇ ਜਿਹੇ ਕੰਮ ਚੋਰ ਜੇ। ਹੁਣ ਬੰਦਾ ਉਹ ਨੌ ਤਾਂ ਆਪਾਂ ਨੇ ਕਿਸੇ ਨੇ ਨਹੀਂ ਲੈਣਾ ਹੈਗਾ, ਸਾਨੂੰ ਪਤਾ ਹੀ ਆ, ਸਾਨੂੰ ਪਤਾ ਹੀ ਆ।
ਇੱਕ ਬਾਬਾ ਏ ਉਹ ਜਿਹੜਾ। ਨਹੀਂ, ਉਹ ਗੱਲ ਕਰਦੇ ਆ ਜੀ। ਹੂੰ।
ਹਾਂ ਠੀਕ ਹੈ।
ਜਿਹੜੇ ਕੰਮ ਕਰਨੇ ਵਾਲੇ ਆ, ਉਹ ਪਤਾ ਹੀ ਲੱਗ ਜਾਂਦਾ ਤੁਹਾਨੂੰ ਵੀ ਕਿਹੜੇ ਕਰਦਾ ਜੀ।
ਹਾਂ ਦੇਖ, ਤੂੰ ਤਾਂ 911 ਸਾਨੂੰ ਪਤਾ, ਠੀਕ ਹੈ, ਤੂੰ ਤਾਂ 911, ਬਾਕੀ ਫਟਫਟਾਟ ਵਾਲੇ ਵੀ ਹੈਗੇ ਵਿੱਚ, ਫਟ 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 ਉਹ ਬੰਦੇ ਹੋ ਜਾਂਦੇ ਆ, ਸਾਲੇ ਦੁਬਾਰੇ ਸਟਾਰਟ ਕਰਨੇ ਪੈਂਦੇ ਆ।
ਹੂੰ। ਹਾਂਜੀ। ਹਾਂਜੀ।
ਹੁਣ ਨਾ ਉੱਥੇ ਅਸਲ ਲੱਗਿਆ ਕੈਮਰਾ, ਕੱਲੇ ਕੱਲੇ ਬੰਦੇ ਐਕਟੀਵਿਟੀ ਪਤਾ ਲੱਗਦੀ ਹੈ।
ਹਾਂ, ਮੈਂ ਉਹਨਾਂ ਨੂੰ ਪਹਿਲਾਂ ਹੀ ਦੱਸਦਾ।
ਅਸੀਂ ਕੈਮਰੇ ਬੈਠ ਕੇ ਨੋਟ, ਅਸੀਂ ਕੈਮਰੇ ਬੰਦਾ ਨੋਟ ਕੀਤਾ, ਅੱਧਾ ਘੰਟਾ ਖੜਾ ਰਿਹਾ ਉਹ,
ਦੋ ਦੋ ਬੰਦੇ ਫੜੇ।
ਹਾਂ। ਇੱਥੇ ਉਹਨਾਂ ਨੂੰ ਮੈਂ ਜਦੇ ਦੱਸਤਾ।
ਦੋ ਬੰਦੇ ਫੜੇ, ਅੱਧਾ ਅਸੀਂ ਇੱਥੇ ਨਿਕਲੇ, ਅਸੀਂ ਇੱਥੋਂ ਨਿਕਲੇ, ਅੱਧਾ 35 ਮਿੰਟ ਉਹ ਖੜੇ ਹੀ ਰਹੇ।
ਹਾਂਜੀ। ਹਾਂਜੀ।
ਇੱਟਾਂ ਕੋਲ ਆਏ ਹੋਏ
ਹਾਂ,
ਹਾਂ।
ਉਹਦੇ ਮੂਹਰੇ ਤਿੰਨ ਗੇੜੇ ਨਾ ਲਾ ਕੇ ਬੰਦਾ।
ਉਹਦੇ ਬੰਦਾ ਨਾਲ ਦਾ ਬੰਦਾ ਤਿੰਨ ਗੇੜੇ ਲਾ ਤੇ ਉਹਨੂੰ ਖੜੇ ਹੀ ਰਿਹਾ ਉੱਥੇ।
ਅੱਛਾ।
ਹਾਂ, ਚਾ 5 ਮਿੰਟ ਖੜੇ, 10 ਮਿੰਟ ਲਾ ਲਏ, ਅੱਧਾ ਘੰਟਾ।
ਚਲੋ ਬੰਦਾ 5 ਮਿੰਟ ਖੜ ਜਾਏ, 10 ਮਿੰਟ ਖੜ ਜਾਏ।
ਯਾਰ ਕਿਤੇ ਹੁੰਦਾ ਥੋੜੀ ਮਾਇਆ ਦੇ ਹੁੰਦੀ ਅਗਲੇ ਤੇ।
ਹਾਂ ਉਹ ਨਹੀਂ ਏਦਾਂ ਫਿਰ ਕੰਮ ਚੋਰੀ, ਇਹਦੇ ਪਤਾ ਕੀ ਆ, ਜਿੱਦਾਂ ਹੁਣ ਤੇਰੀ ਸਿਫਤ ਹੈ, ਮੈਂ ਸਿੱਧੀ ਗੱਲ ਕਹਾਂ, ਠੀਕ ਹੈ ਨਾ, ਤੇਰੀ ਸਿਫਤ ਹੈ, ਤੂੰ ਨਹੀਂ ਖੜਦਾ ਹੈਗਾ ਫਿਰ ਇੱਦਾਂ।
ਹਾਂਜੀ। ਨਾ, ਆਪਾਂ ਜਾਂ ਕੰਮ ਪਰ ਆ ਗਏ ਜੀ ਫੇਰ ਨਹੀਂ।
ਹੂੰ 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 ਜੀ ਬਾਈ ਦੀ ਗੱਲ ਇਹੀ ਚੱਲ ਰਹੀ, ਮੈਂ ਕਿਹਾ ਵੀ ਅੱਸੂ ਜਦ ਅੱਸੂ ਚੜਿਆ ਉਹਦੇ ਵਿੱਚ ਨਾ 20 ਦਿਨ ਪਲੱਸ ਕਰਦੇ ਬਾਈ, 20 ਦੇ ਵਿੱਚ ਫਿਰ 15 ਦਿਨ ਪਲੱਸ ਕਰਦੇ, ਸਮਝ ਲਈ 45 ਦਿਨ ਨਾ 35 ਦਿਨ ਬਾਅਦ ਦਿਨ 'ਚ ਠੰਡ ਹੋਣੀ ਸ਼ੁਰੂ ਹੋ ਜਾਊਗੀ, ਵੀ ਮੌਸਮ ਦਰਮਿਆਨਾ ਹੋ ਜਾਊਗਾ।
ਹਾਂ। ਹਾਂ। ਅੱਛਾ ਜੀ। ਹਾਂ।
ਅੱਜ ਅੱਸੂ 16 ਤਰੀਕ ਦੀ ਸੰਗਰਾਂਦ ਤੇ 27 ਹੋ ਗਈ, 11-12 ਦਿਨ ਉੱਪਰ ਹੋ ਗਏ ਤੇ ਰਹਿ ਗਏ ਹਾਲੇ ਮਹੀਨਾ ਇੱਕ ਪੂਰਾ ਪਿਆ ਹਾਲੇ, ਵੀ ਹਾਲੇ ਇੱਦਾਂ ਹੀ ਦਿਨ 'ਚ ਹੁੰਦੀ ਰਹੂਗੀ ਇਹ ਵੀ।
ਹਾਂ। ਹਾਂ। 15 ਦਿਨ ਚ ਬਈ ਫਰਕ ਪੈ ਜਾਣਾ।
ਹਾਂ ਹਾਂ ਹਾਂ,
ਹਾਂ, ਪੈ ਜਾਣਾ ਫਰਕ।
ਨਹੀਂ ਮੈਂ ਜਿਹੜਾ ਮੈਂ ਕਰਿਆ ਨਾ 20 ਤੋਂ 25 ਦਿਨ ਦਾ ਮੌਸਮ ਦਾ ਫਰਕ ਪਿਆ ਵੀ ਅੱਗੇ ਚੱਲ ਰਿਹਾ, ਵੀ ਆਹ ਜਿਹੜਾ ਹੁਣ ਦਿਨ ਅੱਜ ਜਦੋਂ ਅੱਸੂ ਦਾ 20 ਦਿਨ ਵਿੱਚ ਜੋੜ ਲਓ ਵੀ ਅੱਸੂ ਦਾ ਮਹੀਨਾ ਸ਼ੁਰੂ ਹੋਇਆ।
ਹਾਂ। ਹਾਂ ਹਾਂ। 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 ਹਾਂ।
ਜਿਹੜਾ ਮੈਂ ਦੇਖਿਆ ਪਿਛਲਾ ਠੰਡ ਵੀ ਦੇਖ ਲੈ ਬਾਈ ਕਿੰਨੀ ਲੰਬੀ ਪਈ ਆ, ਜਾ ਕੇ ਮਾਰਚ ਮਹੀਨੇ ਤੱਕ ਠੰਡ ਪੈਂਦੀ ਰਹੀ, ਜਾਂ ਧੁੰਦਾਂ ਪੈਂਦੀਆਂ ਰਹੀਆਂ।
ਹਾਂ ਹਾਂ ਹਾਂਜੀ। ਹਾਂ। ਹਾਂ।
ਨਹੀਂ ਮਾਰਚ ਮਹੀਨੇ ਤੱਕ ਕਿੰਨੀ ਠੰਡ ਘੱਟ ਜਾਂਦੀ ਹੈ।
ਹੋਰ।
ਹਾਂ, ਲੋਹੜੀ ਤੋਂ ਬਾਅਦ ਘਟਣ ਲੱਗ ਜਾਂਦੀ ਵੀ ਠੰਡ।
ਹਾਂ।
ਹੂੰ
ਬਾਕੀ ਭਾਈ ਉਹਦੇ ਰੰਗਾਂ ਦਾ ਪਤਾ ਨਹੀਂ ਹੁਣ ਕਿਹੜੇ ਰੰਗਾਂ 'ਚ ਕਿਆ ਕਰਦੇ ਹੈਂ।
ਹੂੰ ਸਰਪੰਚੀ ਸਰਪੰਚ ਦਾ ਕਿਆ ਰੌਲਾ ਬਾਈ, ਸਰਪੰਚੀ ਸਰਪੰਚ ਦਾ ਕਿਆ ਰੌਲਾ ਪੈ ਰਿਹਾ?
ਸਰਪੰਚੀ ਦਾ ਜਿੱਕਣਾ ਮਰਜ਼ੀ ਕਰ ਲਿਓ।
ਹੂੰ ਮੈਂ ਤੁਹਾਨੂੰ ਪਿਕਚਰ ਬਰੀਕ ਮੈਂ ਹੁਣ ਤਾਂ ਹਾਂ ਮੈਂ
ਅਸੀਂ ਤਾਂ ਕਹਿੰਦੇ ਵੀ ਤੁਹਾਡੇ ਵਰਗਾ ਨੇਕ ਬੰਦਾ ਕੋਈ ਹੋਵੇ, ਵਧੀਆ ਕੰਮ ਕਰਨ ਵਾਲਾ, ਪਿੰਡ ਦਾ ਵਿਕਾਸ ਕਰਨ ਵਾਲਾ ਚਾਹੀਦਾ।
ਹਾਂ, ਚਲੋ ਵਧੀਆ ਜੀ।
ਯਾਰ ਮੈਂ ਹੁਣ ਉਹ ਤਾਂ ਲੱਗਾ ਹੋਰ ਆਪਣੇ ਕੰਮ ਕਾਰ ਵੀ ਕਰਨੇ ਪੈਂਦੇ ਆ।
ਕਰਨ ਵਾਲਾ ਚਾਹੋ ਐਦਾਂ ਬੰਦਾ ਕੋਈ ਵੀ ਹੈ, ਜਿਹੜਾ ਬੰਦਾ
ਹੂੰ
ਹਾਂਜੀ।
ਆਪਣਾ ਕੰਮ ਕਰ ਜਿਹੜੀ ਪਾਣੀ ਚੋਂ ਕੱਢਦੇ ਨਾ।
ਨਹੀਂ ਹੁਣ ਪਾਣੀ ਪੂਣੀ ਦਾ ਉਹੀ ਚੱਕਰ ਪਿਆ, ਹੁਣ ਮੀਂਹ ਵੀ ਪੈਂਦੇ ਰਹੇ ਨਾ, ਆਹ ਚੀਜ਼ ਇੱਕ ਲਾਈਨ ਜੀ ਵੱਜਦੀ ਜਾ ਰਹੀ ਹੈ, ਹੁਣ ਪਤਾ ਨਹੀਂ ਇਹ ਘਸਦੀ ਹੈ।
ਹਾਂ। ਲੈ ਨਾ ਆਈ ਵੱਜਦੀ ਹੈ ਜੇ ਰੇਤਾ ਵੱਜਦਾ ਫਿਰ ਨਾਲ,
ਹਾਂ ਹਾਂ ਹਾਂ
ਹਾਂਜੀ। ਹਾਂ।
ਜੇਕਰ ਆਪਾਂ ਚੀਜ਼ ਨੂੰ ਮਾਂਜਦੇ ਨਾ ਰੇਤੇ ਗੱਲ।
ਹਾਂ ਹਾਂ ਹਾਂ, ਨਹੀਂ ਇਹ ਤਾਂ ਪਾਣੀ ਤਾਂ ਬੈਰ ਹੈ ਨਾ, ਜੇ ਪਾਣੀ ਲੱਗਦੇ ਨਾ ਇਹਨਾਂ ਨੂੰ ਫਿਰ ਤਾਂ ਬਹੁਤ ਚੱਕ ਹੁੰਦੀ ਹੈ ਇਹ, ਜਾਂ ਟਾਇਰ ਪਾਣੀ 'ਚੋਂ ਨਿਕਲ ਜਾਵੇ ਬਹੁਤ ਬੁਰਾ ਹਾਲ ਹੁੰਦਾ।
ਹਾਂ।
ਤੇ ਦਿਖਾਉਂਦਾ ਮੈਂ ਜਿਹੜਾ ਉੱਥੇ ਰਸਤੇ ਜਾਂਦਾ ਨਾ ਬੰਦਾ
ਹਾਂ।
ਹਾਂਜੀ।
ਖੈਰਾਬਾਦ, ਉਹਨੂੰ ਦਿਖਾਊਂਗਾ ਵੀ ਆਹ ਦੇਖੀ ਬਈ ਕਿਆ ਚੱਕਰ।
ਅਸੀਂ ਕਿਹੜਾ ਜੇ ਪਤਾ ਨਹੀਂ ਤਾਂ ਅਰਬੀ ਤੇ
ਹੂੰ ਹੂੰ
ਹੂੰ।
ਪਾਣੀ ਚ ਨੂੰ ਕੱਢ ਲਿਆ, ਲਿਆ ਕੇ ਗੱਡੀ ਖੜਾਤੀ।
ਹੂੰ
ਦੂਏ ਦਿਨ ਗੱਡੀ ਤੁਰੀ ਨਾ।
ਬਸ ਇੱਦਾਂ ਹੀ ਆ ਫਿਰ।
ਮੈਨੂੰ ਕਹਿੰਦਾ ਗੱਡੀ ਨੀ ਤੁਰਦੀ।
ਹਾਂ।
ਮੈਂ ਗੱਡੀ ਕਿਆ ਤੁਰਦੀ, ਮੈਂ ਕਿਹਾ ਪਾਣੀ ਚ ਕੱਢੀ ਕਾ। ਹਾਂ।
ਹੂੰ ਨਹੀਂ ਮੈਂ ਵੀ ਹੁਣ ਤਾਂ ਹੀ ਬੋਲ ਰਹੀ ਸਰਵਿਸ ਇਹਦੇ ਬਾਅਦ ਹੀ ਕਰਵਾਈ ਬਾਈ,
ਮੈਂ ਕਿਹਾ ਜੈਕ ਲਾਇਆ ਨੂੰ। ਹਾਂ।
ਆਹੀ ਮੈਂ
ਸਰਵਿਸ ਮੰਗਦਾ ਤਾਂ ਮੈਂ ਕਿਹਾ ਬਰਸਾਤਾਂ ਦੇ
ਫਿਰ ਮੈਂ
ਆ ਕੇ, ਨਹੀਂ, ਮੈਂ ਆ ਕੇ ਹੱਥ ਲਾਇਆ ਜੀ ਹੁਣ।
ਬਾਅਦ ਹੀ ਕਰਾਊਂਗਾ ਮੈਂ ਕਿਹਾ ਸਰਵਿਸ। ਹਾਂ ਦੇਖਦਾ ਸੀ ਬਾਈ।
ਉਹ ਜਾਂ ਖੜਾ ਦਿੰਦੇ ਆ ਲੈਦਰ ਫੁੱਲ ਜਾਂਦੇ ਆ ਫਿਰ।
ਹੂੰ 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 ਮੋਟਰ ਪਰ ਆ ਗਿਆ ਆਪਣੀ ਪਰ, ਤੇ ਆਹ ਦੇਖੋ ਪੂਰਾ ਪਾਣੀ ਖੜਾਤਾ ਹੈ ਨਾ। ਹੁਣ ਇਹਨਾਂ ਨੇ ਆਉਣਾ, ਉਹ ਮੇਰੇ ਖੇਤ ਨੂੰ ਪਾਣੀ ਵੱਢਣਗੇ। ਆਏ ਲੈ ਉੱਥੋਂ ਨੂੰ ਪਾਣੀ ਕ੍ਰੋਸਿੰਗ ਹੋਊਗਾ ਇਹਦਾ। ਇਸ ਤੋਂ ਥੋੜਾ ਪਰਲੇ ਪਾਸੇ ਨਦੀ ਤੋਂ ਪਾਰ ਕਹਿੰਦੇ ਇਸ ਹੋਰ ਵੀ ਜ਼ਿਆਦਾ ਮੀਂਹ ਪਿਆ, ਬੱਟਾ ਨੂੰ ਪਾਣੀ ਟਪਾਤਾ। ਤੇ ਆਪਣੀ ਜਿਹੜੀ ਫਸਲ ਇੱਧਰ ਗੁੱਜਰ ਬਾਈ ਨੇ ਲਾਈ ਤੀ, ਇੱਥੇ ਪਾਣੀ ਕੱਢਿਆ ਬਾਈ ਨੇ ਵੀ ਇੱਥੇ। ਗੁਜਰਾਲ ਇੱਥੇ ਹੀ ਬੈਠਾ, ਮੈਂ ਪਤਾ ਨਹੀਂ ਕਿੱਧਰ ਲੰਘ ਗਿਆ।
ਮੈਂ ਕਿੱਥੇ
ਕਾਫੀ ਮੀਂਹ ਹੋ ਲਿਆ ਯਾਰ ਹੈ।
ਬਹੁਤ ਪਿਆ ਕਿਆਰੀ ਦਾ ਸਾਰੀ ਦਾ ਪਾਣੀ ਕੱਢਿਆ ਬਗੈਰ ਦੀ ਗੱਲ ਵੱਢ ਗਿਆ ਬੜੇ।
ਹੁਣ ਤਾਂ ਹਰੇ ਚਮਕਣ ਲੱਗੀ ਤੇਰੀ, ਆਹ ਤਾਂ ਹਰੇ ਜੀ ਮਾਰ ਗਈ ਹੁਣ ਤੇਰੀ ਐਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਮੈਂ ਸਵੇਰੋਂ ਗੱਲ ਕਹੀ ਤੀ ਕੋਠੀ ਬਾਰੇ, ਵੀ ਅੱਜ ਤੋਂ ਬਾਅਦ ਮੈਂ ਕੋਠੀ ਵਾਲਾ ਸ਼ਬਦ ਬੰਦ ਕਰ ਦੇਣਾ। ਤੇ ਜਿਹਦਾ ਮੈਨੂੰ ਫੋਨ ਆਇਆ ਸੀ, ਉਹਨੂੰ ਮੈਂ ਹੁਣ ਫੋਨ ਕੀਤਾ ਸੀ, ਮੈਂ ਕਿਹਾ ਵੀਰੇ ਮੈਂ ਤੁਹਾਨੂੰ ਦੁਬਾਰੇ ਫੋਨ ਕਰਦਾ, ਵੀ ਰਾਤ ਜਦ ਤੇਰਾ ਫੋਨ ਆਇਆ ਵੀ ਉਸ ਟਾਈਮ ਉਹ ਗੱਲ ਕਰਨ ਦੇ ਮੂਡ 'ਚ ਵੀ ਸ਼ਾਮ ਮਾੜਾ ਮੋਟਾ ਫਿਰ ਆਪਣਾ ਥਕਾਵਟ ਦੂਰ ਕਰਨ ਤੇ ਥੋੜ੍ਹਾ ਚਿੱਲ ਮੂਡ 'ਚ ਆ ਜਾਈਦਾ। ਤੇ ਉਸ ਟਾਈਮ ਵੀਰ ਦਾ ਫੋਨ ਆਇਆ ਹੋਇਆ ਸੀ, ਤੇ ਹੁਣ ਮੈਂ ਉਹਨੂੰ ਦੁਬਾਰੇ ਫੋਨ ਕਰਦਾ, ਉਹੀ ਕੁਐਸਚਨ ਉਹਨੂੰ ਦੁਬਾਰੇ ਪੁੱਛਦਾ। ਮੇਰੇ ਤੇ ਸ਼ਾਇਦ ਉਹਨੇ ਪ੍ਰੋਪਰ ਗੱਲ ਨਾ ਦੱਸੀ ਵੀ, ਉਹ ਪ੍ਰੋਪਰ ਗੱਲ ਦੱਸਦਾ ਉਹ। ਉਹਨੂੰ ਲਾਉਂਦੇ ਆ ਫੋਨ ਆਪਾਂ। ਮਿੰਟ ਪਹਿਲਾਂ ਇੱਧਰ ਪੁੱਛ ਲਵਾਂ ਬਾਈ ਨੂੰ, ਕਿਆ ਨਾਮ ਇਹਦਾ।
ਉਹ ਲੰਘ ਗਿਆ ਜੀ।
ਲੰਘ ਗਿਆ ਛਾਂਗ ਤੇ ਸਾਰੇ ਉਹਨੇ।
ਡੇਢ ਲੈਣ ਰਹਿੰਦੀ ਆ, ਮੀਂਹ ਪੈਣ ਲੱਗ ਗਿਆ ਨਾ, ਫਿਰ ਉਹ ਇਕੱਠੇ ਕਰਕੇ ਚਲੇ ਗਏ ਨਾ।
ਅੱਛਾ, ਉਹ ਮੈਂ ਤਾਂ ਪੁੱਛਣਾ ਵੀ ਯਾਰ ਕਿਤੇ ਪੈਸੇ ਪੂਸੇ ਦੀ ਲੋੜ ਹੋ ਗਈ ਯਾਰ, ਪੈਸੇ ਪੂਸੇ।
ਉਹ ਤਾਂ ਕਹਿੰਦਾ ਮੈਂ ਬੇਲੇ ਵਿੱਚ ਬੰਦਾ ਲੈ ਕੇ ਆਉਣਾ ਜੀ, ਕਹਿੰਦਾ ਮੈਂ ਸਰਦਾਰ ਨੂੰ ਦੇਖਦਾ, ਮੈਂ ਪੈਸੇ ਲੈਣੇ।
ਹਾਂ ਹਾਂ, ਉਹ ਯਾਰ ਮੈਂ ਤਾਂ ਹੀ ਉਹਨੂੰ ਦੇਣੇ ਆਇਆ ਤਾਂ ਪੈਸੇ। ਚੱਲ ਫਿਰ ਤੈਨੂੰ ਦੇ ਮੈਨੂੰ ਪੈਸੇ ਫੜਾ ਦੇਵਾਂ।
ਫੜਾ ਦਿੰਦਾ ਮੈਨੂੰ ਕੀ ਆ।
ਹਾਂ ਚੱਲ ਤੈਨੂੰ ਫੜਾ ਦਿੰਦਾ। ਲਓ ਜੀ ਹੁਣ ਗੱਲ ਕਰਦੇ ਹਾਂ ਉਹਦੇ ਬਾਰੇ, ਵੀਰ ਨੂੰ ਸਿੱਧਾ ਹੀ ਫੋਨ ਲਾਉਂਦੇ ਆ, ਠੀਕ ਹੈ, ਤੇ ਕਰਦੇ ਹਾਂ ਗੱਲ। ਹੁਣ ਜਾਊਗੀ ਬੈਲ ਸਪੀਕਰ।
Free Airtel hello tune पाने के लिए स्टार और 9 दबाएं और विंक म्यूजिक ऐप इंस्टॉल करें।
ਸਤਿਗੁਰੂ ਨਾਨਕ ਸਭਨਾ ਉੱਤੇ ਮੇਰੇ।
ਮੈਂ ਫੋਨ ਪਰ ਗੱਲ ਕਰਦਾ ਸੀ ਪਹਿਲਾਂ, ਵੀਰ ਤੋਂ ਗੱਲਾਂ ਬਾਤਾਂ ਸੁਣੀ, ਉਹਨੂੰ ਪਹਿਲਾਂ ਕਿਹਾ ਤਾਂ ਕਹਿੰਦਾ ਰਿਕਾਰਡਿੰਗ ਤਾਂ ਨਹੀਂ ਕਰਦਾ ਹੈ। ਜਦੋਂ ਫੋਨ ਵੱਜਣ ਤੋਂ ਬਾਅਦ ਉਹਨੂੰ ਇਹ ਲੱਗ ਵੀ ਇਹਨੇ ਰਿਕਾਰਡਿੰਗ ਕਰ ਲੈਣੀ। ਤੇ ਜਿਹੜੀ ਫਿਰ ਗੱਲਾਂ ਬਾਤਾਂ ਹੋਈਆਂ ਸਾਡੀ, ਅੱਧਾ ਘੰਟਾ ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਕਹਿੰਦਾ ਜਿਹੜਾ ਕੋਠੀ ਸ਼ਬਦ ਆਇਆ ਨਾ, ਤੇ ਇਹ ਆਇਆ ਅੰਗਰੇਜ਼ਾਂ ਕੋਲ ਤੇ ਵੀ ਕਹਿੰਦਾ ਬੰਦੇ ਨੂੰ ਫੜਦੇ ਤੇ ਕਹਿੰਦਾ ਕੋਠੀ 'ਚ ਬੰਦ ਕਰ ਦਿਓ ਇਹਨੂੰ, ਠੀਕ ਹੈ, ਜਿੱਦਾਂ ਕਾਲ ਕੋਠੜੀ 'ਚ ਬੰਦ ਕਰ ਦਿਓ ਇਹਨੂੰ। ਉਹ ਫਿਰ ਜਿਹੜੀ ਕੋਠੀ ਕਹਿੰਦਾ ਉਹ ਬੰਦ ਹੋ ਕੇ ਹੀ ਰਹਿ ਗਈ ਆ। ਤੁਸੀਂ ਦੇਖਿਆ ਵੀ ਹੋਣਾ ਕਿੱਡੇ ਕਿੱਡੇ ਲੋਕਾਂ ਨੇ ਮਹਿਲ ਮਨਾਰੇ ਪਾ ਲਏ, ਜਾਂ ਤਾਂ ਉਹਨਾਂ ਦੇ ਵਿੱਚ ਉਹਨਾਂ ਦੇ ਮਾਂ-ਬਾਪ ਰਹਿੰਦੇ ਆ, ਠੀਕ ਹੈ, ਉਹ ਕਹਿੰਦੇ ਕੋਠੀ 'ਚੋਂ ਸਜ਼ਾ ਹੋਈ ਹੋਈ ਹੈ। ਤੁਸੀਂ ਦੇਖਿਆ ਹੀ ਹੋਣਾ ਵੀ ਕੋਠੀ ਸ਼ਬਦ ਮੈਨੂੰ ਜਦ ਉਹਨੇ ਰਾਤ ਗੱਲ ਕਿਹਾ, ਕਹਿੰਦਾ ਯਾਰ ਮੈਨੂੰ ਕਹਿੰਦਾ ਵੀਰੇ ਦੇਖ ਤੇਰੀ ਮੈਂ ਵੀਡੀਓ ਦੇਖਦਾ, ਤੇ ਮੈਨੂੰ ਜਦ ਤੂੰ ਕੋਠੀ ਕਹਿੰਦਾ ਯਾਰ ਮੈਨੂੰ ਥੋੜ੍ਹੇ ਨਾ ਇੱਕ ਆਪਣੇ ਵੱਲ ਤੇ ਨਾ ਮਾੜਾ ਜਿਹਾ ਲੱਗਿਆ ਯਾਰ। ਕਹਿੰਦਾ ਮੈਂ ਜ਼ਰੂਰ ਵੀਰੇ ਤੇਰੇ ਨਾਲ ਇਹ ਗੱਲਬਾਤ ਕਰਾਂ ਯਾਰ। ਮੇਰੇ ਨਾਲ ਕਾਲਜ ਪੜ੍ਹਦਾ ਸੀ ਮੁੰਡਾ ਇਹ, ਤੇ ਕਹਿੰਦਾ ਮੈਂ ਸਾਡਾ ਸਾਰਾ ਪਰਿਵਾਰ ਵੀਡੀਓ ਦੇਖ, ਕਹਿੰਦਾ ਯਾਰ ਮੈਂ ਡਰਦੇ ਡਰਦੇ ਨੇ ਤੇਰੇ ਨਾਲ ਗੱਲਬਾਤ ਕੀਤੀ, ਕਹਿੰਦਾ ਵੀਰੇ ਨੂੰ ਕਿਤੇ ਗੱਲ ਬੁਰੀ ਨਾ ਲੱਗ ਜਾਵੇ। ਮੈਨੂੰ ਥੋੜ੍ਹੀ ਜਦੋਂ ਉਹਨੇ ਗੱਲ ਕਹੀ ਨਾ, ਥੋੜ੍ਹੀ ਮੈਨੂੰ ਬੁਰੀ ਤਾਂ ਲੱਗੀ, ਪਰ ਹੌਲੀ ਹੌਲੀ ਜਦੋਂ ਉਹਨਾਂ ਨੇ ਗੱਲ ਸਮਝਾਈ ਮੈਨੂੰ, ਫਿਰ ਮੇਰੇ ਖਾਨੇ 'ਚ ਪੈ ਗਈ। ਮੈਂ ਕਿਹਾ ਹਾਂ ਯਾਰ ਇਹ ਗੱਲ ਕਹੀ ਸਹੀ ਹੈ। ਤੇ ਅੱਜ ਵਾਲੀ ਵੀਡੀਓ ਪਰ ਵੀ ਮੈਂ ਮਕਾਨ ਲਿਖਿਆ, ਘਰੇ ਲਿਖਿਆ, ਤੇ ਇੱਕ ਦਿਨ ਮੈਂ ਵੀਡੀਓ ਬਣਾ ਵੀ ਲਈ ਤੀ ਮੈਂ ਇੱਕ ਦਿਨ, ਮੈਂ ਕਹਿ ਤਾ ਸੀ, ਆਪਾਂ ਕਹਿ ਦਿੰਦੇ ਗੁਰੂ ਘਰ ਕਹਿ ਦਿੰਦੇ ਹਾਂ, ਗੁਰਦੁਆਰਾ ਕਹਿ ਦਿੰਦੇ ਹਾਂ। ਮੈਂ ਕਿਹਾ ਮੈਂ ਇੱਦਾਂ ਦਾ ਬਣਾਉਣਾ ਚਾਹੁੰਦਾ ਵੀ ਇਹ ਜਿਹੜਾ ਮੇਰਾ ਮਕਾਨ ਹੈ ਵੀ ਯਾਰ ਸਭ ਵਾਸਤੇ ਖੁੱਲ੍ਹਾ ਹੋਵੇ, ਕੋਈ ਆਵੇ ਉਹਨੂੰ ਜੋ ਚੀਜ਼ ਚਾਹੀਦੀ ਉਹਨੂੰ ਮਿਲੇ ਯਾਰ, ਜੋ ਰੋਟੀ ਦੀ ਲੋੜ ਉਹਨੂੰ ਰੋਟੀ ਮਿਲੇ ਯਾਰ, ਜੇ ਕਿਸੇ ਲੋੜਵੰਦ ਨੂੰ ਕੋਈ ਪੈਸੇ ਦੀ ਲੋੜ ਹੈ ਆਪਣੇ ਵੱਲ ਜੋ ਹੋਇਆ ਆਪਾਂ ਉਹ ਵੀ ਕਰੀਏ। ਉਹ ਇੱਦਾਂ ਦੀ ਮੈਂ ਚੀਜ਼ ਚਾਹੁੰਦਾ ਸੀ। ਅਤੇ ਬਾਕੀ ਤੁਸੀਂ ਦੱਸਿਓ, ਜੇ ਤੁਸੀਂ ਵੀ ਆਪਣੀ ਕੋਠੀ ਕੋਠੀ ਕਰਦੇ ਯਾਰ ਬੰਦ ਕਰ ਦਿਓ, ਉਹਨੂੰ ਮਕਾਨ ਬਣਾਓ, ਉਹਨੂੰ ਘਰ ਬਣਾਓ। ਵੀ ਘਰ ਘਰੇ ਹੁੰਦਾ ਜੋੜਨੇ ਵਾਲੀ ਚੀਜ਼, ਜਿੱਥੇ ਸਾਰਾ ਪਰਿਵਾਰ ਇਕੱਠਾ ਬੈਠਦਾ ਹੈ ਨਾ। ਅੜੋ ਤੜੀ 'ਚ ਆਪਾਂ ਲੋਕਾਂ ਨੂੰ ਦਿਖਾਉਣ ਵਾਸਤੇ ਕੋਠੀ ਕੋਠੀ ਕਰੀ ਜਾਂਦੇ। ਪਹਿਲਾਂ ਜਦੋਂ ਵੀਰ ਦਾ ਫੋਨ ਆਇਆ, ਮੈਂ ਕਿਹਾ ਹਾਂ ਯਾਰ ਮੈਂ ਕੋਠੀ ਬਣਾ ਰਿਹਾ, ਕੋਠੀ। ਮੈਂ ਕਿਹਾ ਹਾਂ, ਜੇ ਮੈਂ ਘਰ ਜਾਂ ਮਕਾਨ ਕਹਿੰਦਾ ਫਿਰ ਨਾ ਉਹ ਚੀਜ਼ ਉੱਦਾਂ ਦੀ ਲੁੱਕ ਬਣ ਜਾਣੀ ਵੀ ਮਕਾਨ। ਕਹਿੰਦਾ ਨਾ, ਕਹਿੰਦਾ ਠੀਕ ਹੈ ਠੀਕ ਹੈ ਠੀਕ ਹੈ, ਸੁਣੀ ਗਿਆ ਉਹ ਮੇਰੇ ਪਹਿਲਾਂ ਸੁਣੀ ਗਿਆ, ਉਹ ਆਪਣੀ ਗੱਲ ਹੀ ਬੋਲੀ ਉਹਨੇ, ਉਹ ਸੁਣੀ ਗਿਆ ਸੁਣੀ ਗਿਆ ਸੁਣੀ ਗਿਆ। ਫਿਰ ਮੈਂ ਕਿਹਾ ਹਾਂ ਵੀਰੇ ਹੁਣ ਤੂੰ ਦੱਸ ਵੀ ਤੂੰ ਕੀ ਕਹਿੰਦਾ। ਜਦੋਂ ਉਹਨੇ ਗੱਲਾਂ ਮੈਨੂੰ ਦੱਸੀਆਂ, ਮੈਂ ਕਿਹਾ ਹਾਂ ਯਾਰ, ਮੇਰੇ ਫਿਰ ਦਿਲ ਨੂੰ ਕਿਤੇ ਸੱਟ ਵੱਜੀ ਯਾਰ। ਵਿੱਚ ਵੈਸੇ ਮੈਨੂੰ ਕਮੈਂਟ ਵੀ ਬਹੁਤ ਆਉਂਦੇ ਹੁੰਦੇ ਸੀ ਇਹ ਚੀਜ਼ ਪਰ, ਯਾਰ ਵੀਰੇ ਤੂੰ ਕੋਠੀ ਕੋਠੀ ਕਰੀ ਜਾਂਦਾ, ਕੋਠੀ ਕੋਠੀ ਕਰੀ ਜਾਂਦਾ। ਅਤੇ ਅੱਜ ਵਾਲੀ ਵੀਡੀਓ 'ਚ ਵੀ ਥੋੜ੍ਹਾ ਜਿਹਾ ਮੈਨੂੰ ਮੇਰੇ ਫਲੈਟ ਨਿਕਲੀ ਜਾਂਦਾ। ਹੁਣ ਮੈਂ ਜਿਹੜਾ ਆਪਾਂ ਨੇ ਲੱਤਾ ਹੋਇਆ ਇੱਥੇ ਮਕਾਨ ਲੱਤਾ ਹੋਇਆ ਖਰੜ ਸਾਈਡ, ਹੁਣ ਮਕਾਨ ਦੇ ਘਰੇ ਹੁਣ ਥੋੜ੍ਹੀ ਥੋੜ੍ਹੀ ਨਾ ਚੀਜ਼ 'ਚ ਵੀ ਜਿਹੜਾ ਆਪਣਾ ਖਰੜ ਸਾਈਡ ਮਕਾਨ ਹੈ ਜੀ ਜਾਂ ਆਪਣਾ ਘਰ ਹੈ ਜੀ, ਇਹ ਚੀਜ਼ ਬੋਲਾਂ ਯਾਰ ਵੀ ਕਿਸੇ ਨੂੰ ਵਰਗਲ ਜਾਂ ਨਾ ਲੱਗੇ ਯਾਰ। ਇਹ ਬੰਦਾ ਕਿ ਵੀ ਟੌਰ ਮਾਰਦਾ ਮਾਰਾ, ਮੈਂ ਆਪਾਂ ਯਾਰ ਟੌਰ ਨਹੀਂ ਮਾਰਦੇ ਹੈਗੇ। ਮੈਂ ਕਿਹਾ ਸੀ ਸਾਡੀ ਅੰਦਰੋਂ ਟੌਰ ਹੋਵੇ ਯਾਰ, ਆਪਾਂ ਬਾਹਰੀ ਟੌਰ ਨਾ ਦਿਖਾਈਏ, ਠੀਕ ਹੈ ਜੀ। ਇਹੀ ਸਾਡਾ ਕਿਆ ਕਹਿੰਦੇ ਹੁੰਦੇ ਆ ਪਹਿਰਾਵਾ, ਵੀ ਸਾਡੇ ਵਿੱਚ ਤਾਂ ਇੱਕ ਪੰਜਾਬੀਅਤ ਜਿਹੜੀ ਹੁੰਦੀ ਉਹ ਨਾ ਜਾਵੇ। ਚਲੋ ਜੀ ਹੁਣ ਤਿਆਰੀ ਕਰੀਏ ਜਾਣ ਦੀ। ਅਤੇ ਜਿਹੜਾ ਆਪਣਾ ਖਰੜ ਵਾਲਾ ਘਰ ਹੈ ਉਹਦੇ ਵਾਸਤੇ ਕੁਝ ਚੀਜ਼ਾਂ ਲੈਣੀਆਂ ਸੀ। ਮੈਂ ਵਾਈਫ ਨੂੰ ਕਿਹਾ ਸੀ, ਮੈਂ ਕਿਹਾ ਵੀ ਉਹਦੇ ਵਾਸਤੇ ਜੇ ਹੁਣ ਨਵਾਂ ਤਾਂ ਆਪਾਂ ਨਵੀਆਂ ਚੀਜ਼ਾਂ ਲਈਏ, ਵੀ ਇੱਕ 6-6 ਦਾ ਸੈੱਟ ਲੈ ਲਈਏ ਸਾਰਾ। ਗੈਸ ਚੁੱਲ੍ਹਾ ਵੀ ਦੇਖਣਾ ਉੱਥੇ ਵਾਸਤੇ, ਕਿ ਹੁਣ ਫਿਰ ਆਪਣੇ ਮਕਾਨ ਨੂੰ ਟਾਈਮ ਲੱਗਣਾ ਹੁਣ। ਜਿੱਦਾਂ ਮੈਂ ਕਿਹਾ ਸੀ ਵੀ ਜਿੱਦਾਂ ਆ ਜਾਂਦੇ ਕਮੈਂਟ ਵੀ ਤੂੰ 2 ਮਹੀਨੇ 'ਚ ਕਹਿੰਦਾ ਤਿਆਰ ਕਰਨੇ ਨੂੰ, ਮੈਂ ਕਿਹਾ ਬਾਈ 2 ਮਹੀਨੇ ਨਹੀਂ, 2 ਮਹੀਨੇ ਤਾਂ ਨਹੀਂ ਲੱਗਣੇ ਹੈਗੇ, ਟਾਈਮ ਵਾਧਾ ਲੱਗ ਜਾਣਾ। ਜਿੱਦਾਂ ਆਰਕੀਟੈਕਟ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਟਾਈਮ ਜ਼ਿਆਦਾ ਲੱਗ ਜਾਣਾ, ਜੇ ਜ਼ਿਆਦਾ ਆਪਾਂ ਖਿੱਚ ਕੇ ਕਰਦੇ ਹਾਂ 6 ਤੋਂ 7 ਮਹੀਨੇ, ਜੇ ਆਪਾਂ ਐਨ ਪੂਰੇ ਲੈ ਚੱਲਦੇ ਹਾਂ ਤਾਂ 10 ਮਹੀਨੇ ਕਿਤੇ ਨਹੀਂ ਗਏ ਹੈਗੇ। ਜਿੱਦਾਂ ਉਹ ਬਣਾਉਣਾ ਚਾਹੁੰਦਾ ਉਹ ਹਰੇਕ ਇੱਕ ਇੱਕ ਐਂ ਨਹੀਂ ਹੈਗਾ ਵੀ ਆਰਕੀਟੈਕਟ ਦਾ ਇਹ ਚੀਜ਼ ਹੁੰਦਾ ਵੀ ਕੋਈ ਚੀਜ਼ ਖਾਨਾ ਖਾਲੀ ਨਾ ਰਹਿ ਜਾਵੇ, ਉਹ ਹਰ ਚੀਜ਼ ਨੂੰ ਗੁਣੀ 'ਚ ਲੈ ਕੇ ਆਉਣਾ ਚਾਹੁੰਦਾ। ਜਦ ਬਣੂਗਾ ਆਪਣਾ ਘਰ ਬਣੂਗਾ, ਆਪਾਂ ਤੁਸੀਂ ਦੇਖ ਹੀ ਲੈਣਾ ਸਾਰਾ ਕੁਝ। ਅਤੇ ਹੁਣ ਤੱਕ ਦਾ ਮੈਂ ਕੱਲ੍ਹ ਵਾਲੀ ਵੀਡੀਓ 'ਚ ਐਕਸਪਲੇਨ ਕਰੂੰ ਵੀ ਸਾਡਾ ਹੁਣ ਤੱਕ ਦਾ ਕਿੰਨਾ ਖਰਚਾ ਹੋਊ। ਕੱਲ੍ਹ ਮਿਸਤਰੀ ਨਾਲ ਬੈਠ ਕੇ ਸਲਾਹ ਬਾਤ ਕਰ ਵੀ ਆਪਣਾ ਕਿੰਨੇ ਪਰਸੈਂਟ ਕੰਮ ਹੋ ਚੁੱਕਿਆ, ਇਹ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਦੱਸਾਂਗੇ। ਅਤੇ ਹੁਣ ਨਿਕਲੀਏ ਲਈਏ ਭਾਈ ਆਪਣੇ ਮਕਾਨ ਵਾਸਤੇ ਥੋੜ੍ਹਾ ਜਿਹਾ ਨਵਾਂ ਜਿਹਾ ਸਮਾਨ, ਠੀਕ ਹੈ ਜੀ।
ਤੇ ਸੌਰੀ ਭਾਈ, ਜਿਹੜੇ ਬੰਦੇ ਮੈਨੂੰ ਕਮੈਂਟ ਕਰਦੇ ਹੁੰਦੇ ਸੀ ਨਾ ਵੀ ਯਾਰ ਵੀਰੇ ਕੋਠੀ ਨਾ ਕਹਿ, ਸ਼ਾਇਦ ਉਹਨਾਂ ਨੂੰ ਪਤਾ ਹੋਵੇ ਕਮੈਂਟ ਦੇ ਵਿੱਚ ਕਹਿੰਦਾ ਕੋਠੀ ਕੋਠੀ ਕਰੀ ਜਾਂਦਾ। ਕੋਠੀ ਅੱਜ ਤੋਂ ਬਾਈ ਬੰਦ, ਇਹ ਘਰ ਹੈ, ਇਹ ਮਕਾਨ ਹੈ। ਜੀ ਹੁਣ ਚੱਲ ਪਏ ਹਾਂ ਜੀ ਆਪਣੇ ਖਰੜ ਵਾਲੇ ਮਕਾਨ ਵੱਲ ਨੂੰ। ਤੇ ਅੱਜ ਜਾ ਕੇ ਅਸੀਂ ਅੱਜ ਦਿਨ 'ਚ ਚੱਲੇ ਹਾਂ, ਜਾ ਕੇ ਇੱਕ ਦੋ ਆਪਣੇ ਸਮਾਨ ਲੈਣੇ ਲਈਏ ਜਾ ਕੇ। ਸਿੱਧਾ ਮਾਲ 'ਚ ਚੱਲਦੇ ਹਾਂ, ਥੱਲੇ ਰਿਲਾਇੰਸ ਵਾਲਿਆਂ ਦਾ ਹੈਗਾ, ਉੱਥੋਂ ਲੈਂਦੇ ਜਾ ਕੇ, ਉੱਥੋਂ ਸਾਰਾ ਤਕਰੀਬਨ ਸਾਰਾ ਸਮਾਨ ਮਿਲ ਜਾਣਾ। ਤੇ ਮੈਂ ਕੱਦਾਂ ਮੈਡਮ ਜੀ ਨੂੰ ਕਹਿ ਰਿਹਾ ਸੀ ਵੀ ਸਮਾਨ ਦੀ ਲਿਸਟ ਬਣਾ ਲਓ, ਬਾਅਦ 'ਚ ਫਿਰ ਜਦ ਆਪਾਂ ਸਮਾਨ ਲੈ ਕੇ ਆ ਜਾਣਾ ਫਿਰ ਭੁੱਲ ਹੀ ਜਾਣਾ। ਹੁਣ ਕਾਪੀ ਪੈਨ ਲੈਂਦਾ ਤੁਸੀਂ, ਉਹ ਵੀ ਭੁੱਲ ਗਏ ਹੋਣੇ ਆ, ਲੈਂਦਾ ਤਾਂ ਨਹੀਂ ਹੈ?
ਲਿਸਟ ਬਣਾ ਲਈ ਤੇ ਫੋਟੋ ਖਿੱਚੀ ਵੀ ਮੈਂ ਕੋਲ।
ਲਿਸਟ ਤਾਂ ਬਣਾ ਲਈ ਤੀ, ਮੈਂ ਤੁਹਾਨੂੰ ਕਿਹਾ ਵੀ ਉੱਥੇ ਫਿਰ ਬਾਅਦ 'ਚ ਕੋਈ ਚੀਜ਼ ਸਮਾਨ ਚੇਤੇ ਆਈ ਜਾਣਾ। ਹਾਂ ਇੱਕ ਰੱਖ ਲੈ, ਚੱਲ ਲੈ ਵੀ ਲੈਂਦੇ ਕਾਪੀ, ਉੱਥੇ ਜਾ ਕੇ ਦੇਖ ਲੈਂਦੇ ਹਾਂ।
ਹੈਗੀ ਹੈ, ਹੈਗੀ ਹੈ।
ਹਾਂ ਜੀ ਮਾਲ 'ਚ VR 'ਚ ਇੱਥੇ ਕਰਦੇ ਥੋੜ੍ਹੀ ਬਹੁਤੀ ਸ਼ਾਪਿੰਗ ਤੇ ਗਾਹਾਂ ਹੋਊਗਾ ਸਿਕਿਉਰਿਟੀ ਚੈੱਕਅਪ ਇੱਕ ਵਾਰੀ, ਫਿਰ ਗੱਡੀ ਖੜਾ ਕਾ ਲੰਦੇ ਸਮਾਨ ਫਿਰ ਆਪਣੇ ਖਰੜ ਵਾਲੇ ਮਕਾਨ ਵਾਸਤੇ। ਹੌਲੀ ਹੌਲੀ ਆਦਤ ਪੈ ਜੂਗੀ, ਇੱਕੋ ਲਖਤ ਨਹੀਂ ਆਦਤ ਪੈਂਦੀ ਹੈ ਬੋਲਣ ਦੀ। ਦੇਖਦੇ ਹਾਂ ਗੱਦੇ ਗੁੱਦੇ ਹੁਣ ਇੱਥੇ ਡਿਸਾਈਡ ਕਰੀਏ ਕਿਹੜਾ ਲੈਣਾ ਕਿਹੜਾ ਛੱਡਣਾ। ਠੀਕ ਹੈ ਮੈਡਮ? ਆਹ ਮੈਂ ਕਿਹਾ ਮਾੜੀ ਜਿਹੀ ਮਿਣਤੀ ਕਰੀ, 4 ਫੁੱਟ ਦਾ ਹੀ ਇਹ ਦੇਖਣਾ ਦੇ 4 ਫੁੱਟ ਦਾ ਆਹ ਵੀ ਘੈਂਟ ਹੈ।
ਹਾਂਜੀ।
ਇਹ ਚੇਅਰ ਵੀ ਲੈਣੀ ਪੈਣੀ ਨਾ ਫਿਰ ਮੈਨੂੰ, ਇਹ ਮੇਰਾ ਆਫਿਸ ਦਾ ਆਉਣਾ ਇਹ ਹੈਂ। ਇਹ ਬਾਹਰ ਦਾ ਗਾਰਡਨ ਦਾ ਹੈ। ਸੋਫਾ ਕਮ ਬੈੱਡ, ਇਹ ਦੋਨੋਂ ਬੈੱਡ ਵੀ ਬਣ ਜਾਂਦਾ, ਸੋਫਾ ਵੀ ਬਣ ਜਾਂਦਾ। ਇਹ ਸਾਹਮਣੇ ਵਾਲਾ ਵੀ ਉਹੀ ਹੈ।
ਹਾਂਜੀ।
ਬੈੱਡਾਂ ਦੇ ਡਿਜ਼ਾਈਨ ਆ। ਮੱਛਰਦਾਨੀ ਵਾਸਤੇ ਠੀਕ ਹੈ ਨਾ। ਇੱਦਾਂ ਆਹ ਅਲਮਾਰੀ ਆ, ਸਾਰਾ ਕੁਝ ਸੈੱਟ ਆ ਪੂਰਾ ਇਹ।
ਗੱਦਾ ਤਾਂ ਇੱਕ ਸਿੰਗਲ ਜਿਹਾ ਹੀ ਲੱਗਦਾ ਬੈੱਡ।
ਹਾਂ ਇੰਨੇ ਕੁ ਆਉਂਦੇ ਅੱਜ ਕੱਲ੍ਹ। ਹੁਣ ਸਾਡੇ ਤਾਂ ਸਾਨੂੰ ਤਾਂ ਸਪੈਸ਼ਲ ਬਣਾਉਣੇ ਪੈਣੇ 6.5 6 ਫੁੱਟ।
ਤਾਂ ਹੀ ਕਹਿੰਦੀ ਆ।
ਇਹਦੇ ਲੱਤਾਂ ਬਾਹਰ ਆ ਜਾਣਗੀਆਂ ਇਹਦੇ ਵਿੱਚ ਤਾਂ। ਬਾਈ ਬਹੁਤ ਸ਼ਾਪਿੰਗ ਹੋ ਚੱਲੀ ਹੈ। ਇਹ ਕਾਹਦੇ ਫਸਦਾ ਕਾਹਦੇ ਇਹ ਹੁਣ?
ਮੇਰੀ ਗੱਲ ਸੁਣਿਓ।
ਹਾਂਜੀ ਹਾਂਜੀ, ਮੈਂ ਰੱਖੋ ਗੱਡੀ ਵਿੱਚ ਸਾਰਾ। ਮੈਂ ਲੱਤਾ ਫਿਰ ਮੱਕੀ ਦੇ ਦਾਣੇ, ਭੁੱਖ ਬਹੁਤ ਲੱਗੀ ਹੋਈ ਸੀ। ਚੁੱਕੋ ਵੀ ਸਮਾਨ। ਲਓ ਜੀ ਸਮਾਨ ਲਾ ਲਿਆ ਸਾਰਾ। ਦੇਖੀ ਸਰਚ ਮਾਰ ਲਿਆ, ਇੱਧਰ ਰੱਖ ਲਿਆ, ਚੱਕ ਲਿਆ। ਮੈਂ ਤਾਂ ਚਾਬੀ ਤੇਰੀ ਮਾਂ ਕੋਲ ਆ ਯਾਰ। ਲਓ ਜੀ, ਸਾਡੇ ਉੱਧਰ ਗੁਆਂਢੀ ਮਿਲਣ ਲੱਗੇ ਹੋਏ ਆ ਤੇ ਸਾਨੂੰ ਜਾਣਦੇ ਆ।
ਅੱਜ ਲਿਆਂਦਾ ਸਾਰਾ ਫਰਸ਼ ਫੁਰਸ਼ ਸਾਫ਼ ਕਰਨ ਵਾਸਤੇ। ਆ ਜਿਹੜੇ ਪਹਿਲਾਂ ਸਟੂਡੈਂਟ ਰਹਿੰਦੇ ਉਹਨਾਂ ਦੀ ਕਿਤਾਬਾਂ ਪਈਆਂ, ਇਹ ਵੀ ਚੱਕ ਕੇ ਪੁੱਛਾਂਗੇ ਫੋਨ ਬਾਰੇ, ਨਹੀਂ ਫਿਰ ਸੁੱਟ ਦਿਆਂਗੇ। ਬਾਕੀ ਇਹ ਇੱਕ ਚੁੱਲ੍ਹਾ ਹਲੇ ਵੀ ਹਲੇ ਚੇਂਜ ਕਰਾਂਗੇ ਸਾਰਾ ਕੁਝ, ਭਾਂਡੇ ਰੱਖਤੇ ਸਾਰਾ ਕੁਝ। ਲੈ ਭਾਈ ਮੈਂ ਸਮਾਨ ਲੈਂਦਾ ਕਾਫੀ ਅਸੀਂ। ਇਹ ਐਡਾ ਬੜਾ ਬਿੱਲ ਬਣ ਗਿਆ, ਇੰਨਾ ਸਮਾਨ ਲੱਤਾ ਬਰੀਕੀ ਬਰੀਕੀ। ਹਲੇ ਸਮਾਨ ਕਾਪੀ ਪੈਨ ਰੱਖੋ ਮੈਡਮ, ਇੱਕ ਬੱਲਬ ਲਿਖ ਲਿਆਉਣਾ,
ਮਤਲਬ ਪਿੰਡ ਪਏ ਤਾਰੇ ਦੇ ਬਹੁਤ।
ਲਿਖ ਲੈ ਵੀ ਕੱਲ੍ਹ ਲਿਖ ਕੇ ਆਉਣਾ, ਮੈਨੂੰ ਨੋਟ ਕਰ ਲੈ। ਮੈਂ ਪਿਛਲੇ ਜਿਹੜੇ ਹੁਣ ਸਮਾਨ ਯਾਦ ਆਈ ਜਾਣਾ ਲਿਖੀ ਜਾਣੇ, ਫਿਰ ਭੁੱਲ ਜਾਂਦਾ ਬੰਦਾ। ਬੱਲਬ ਪਿੰਡ ਤੋਂ ਕੁਝ ਮੇਰੇ ਜਿਹੜੇ ਇੱਥੇ ਨੇੜੇ ਤੇੜੇ ਵਾਲੇ ਸਬਸਕ੍ਰਾਈਬਰ ਉਹਨਾਂ ਦੇ ਦੋ ਤਿੰਨ ਫੋਨ ਆਲੇ, ਕਹਿੰਦਾ ਭਾਜੀ ਅਸੀਂ ਮਿਲਣ ਆਉਣਾ। ਮੈਂ ਕਿਹਾ ਹਾਲੇ ਥੋੜ੍ਹਾ ਜਿਹਾ ਸਮਾਨ ਤਾਂ ਲੈ ਲਈਏ, ਕੱਪ ਚਾਹ, ਜਿਹੜੀਆਂ ਚੀਜ਼ਾਂ ਚਾਹ ਪਿਲਾਉਣੀ ਹੋਈ ਜਾਂ ਹੋਰ ਸਾਨੂੰ ਚੀਜ਼ਾਂ ਵਿੱਚ ਕੱਪ 'ਚ ਪਾ ਕੇ ਪਿਲਾਉਣੀਆਂ ਹੋਈਆਂ ਚਾਹਾਂ, ਔਰ ਤਾਂ ਇੱਥੇ ਤਾਂ ਕੁਛ ਵੀ ਨਹੀਂ ਹੈਗਾ। ਆਹ ਵੀ ਹਾਲੇ ਚੱਕਵਾਂ ਚੁੱਲ੍ਹਾ, ਇੱਥੇ ਪੱਕਾ ਚੁੱਲ੍ਹਾ ਲਾਈਏ, ਹੌਲੀ ਹੌਲੀ ਰੂਟੀਨ ਵਾਈਜ਼ ਕੰਮ ਹੋਈ ਜਾਊਗਾ। ਆਇਓ ਭਾਈ, ਜਿਹੜੇ ਬੰਦੇ ਜਾਣਦੇ ਇੱਥੇ ਨੇੜੇ ਤੇੜੇ ਆ, ਜ਼ਰੂਰ ਮਿਲਣ ਆਇਓ। ਪਰ ਸਾਡੀ ਟਾਈਮਿੰਗ ਸ਼ਾਮ ਅਤੇ ਸੁਬਾਹ, ਰਾਤ ਰਾਤ ਇੱਥੇ, ਦਿਨ ਦਿਨ ਪਿੰਡ ਹੁੰਦੇ ਆ। ਹੁਣ ਤਿੰਨ ਚੀਜ਼ਾਂ ਯਾਦ ਆ ਗਈਆਂ। ਇੱਕ ਤਾਂ ਹੱਥਾਂ 'ਤੇ ਗਲਵਜ਼ ਆ ਗਏ ਜੋ ਪਾ ਕੇ ਫਿਰ ਸਫਾਈ ਹੋਊਗੀ। ਇੱਕ ਆ ਗਿਆ ਜੀ ਚੱਪਲਾਂ, ਤਾਂ ਪਹਿਲਾਂ ਹੋਏਗੀ, ਚੱਪਲਾਂ ਲਿਖ ਲਈਆਂ। ਇੱਕ ਲਿਖਤਾ ਬੱਲਬ, ਹਾਂ ਚੱਪਲਾਂ, ਬੱਲਬ, ਹੱਥਾਂ ਦੇ ਗਲਵਜ਼ ਲਿਖੀ ਯਾਰ, ਇਹ ਲਿਖਿਆ ਹੁੰਦਾ ਨਾ ਤੇ ਆ ਜਾਣਾ ਸੀ। ਲਓ ਮੈਡਮ ਜੀ, ਤੁਸੀਂ ਜਦ ਨਾ ਆਪਣਾ ਕੀ ਕਹਿੰਦੇ ਹੁੰਦੇ ਆ, ਹੇਅਰ ਡਰਾਇਰ ਆ ਲਿਆਂਦਾ, ਆਫਰ 'ਚ ਮਿਲ ਗਈ ਸਾਨੂੰ ਇਹ 900 ਦੀ ਹਾਫ ਰੇਟ ਪਰ ਮਿਲ ਗਈ। ਕਹਿੰਦੇ ਤੁਸੀਂ ਇੰਨਾ ਸਮਾਨ ਲਿਆ ਤਾਂ ਤੁਹਾਨੂੰ ਇੰਨੇ ਦੀ ਦੇ ਦੇਣੀ। ਮੈਂ ਕਿਹਾ ਦਿਓ ਫਿਰ, ਫੜਾਓ ਫੜਨਾ।